ਤੇ ਉਹ ਚਾਰ ਕਿਤਾਬਾਂ ਦੇ ਵਿੱਚ ਸਿਰਫ ਪੰਜਾਬੀ ਸੱਭਿਆਚਾਰ ਬਾਰੇ ਜ਼ਿਕਰ ਕੀਤਾ ਗਿਆ?
ਹਾਂ, ਸੱਭਿਆਚਾਰ ਬਹੁਤ ਵਿਸ਼ਾਲ ਹੈ। ਮੈਂ ਕਹਿੰਦੀ ਹਾਂ ਭਾਵੇਂ ਚਾਰ ਜਨਮ ਮੈਂ ਲਿਖਦੀ ਰਵਾਂ, ਸੱਭਿਆਚਾਰ ਦੇ ਵਿੱਚ ਤਾਂ ਬਹੁਤ ਕੁਝ ਹੈ। ਸਾਡਾ ਜੀਣਾ, ਮਰਨਾ, ਮੇਲੇ, ਮਸਾਬੇ, ਖੁਸ਼ੀਆਂ, ਗਮੀਆਂ, ਵਿਆਹ, ਸ਼ਾਦੀਆਂ, ਸਾਡੇ ਪੰਜਾਬੀ ਸੁਭਾਅ, ਡਿੱਗ ਡਿੱਗ ਕੇ ਕਹਿੰਦੇ ਘੋੜ ਸਵਾਰ, ਦੱਬ ਗਏ ਉੱਠ ਗਏ। ਆਹ ਦੁਆਰੇ ਤੇ ਤਾਂ ਬੈਠੇ ਹੈਗੇ ਆ ਆਪਾਂ ਸਾਰੇ, ਤਾਂ ਇਨਵੇਡਰ ਇੱਥੋਂ ਦੀ ਆਏ ਨੇ, ਸਾਨੂੰ ਮਿੱਧ ਮਿੱਧ ਕੇ ਲੰਘ ਗਏ ਅੱਗੇ। ਜਿਹੜੀਆਂ ਮਰ ਮਰ ਕੇ ਉੱਠੀਆਂ ਕੌਮਾਂ ਨੇ, ਅਣਖਾਂ ਅਣਖਾਂ ਵਾਲੀਆਂ, ਅਣਖ ਪਤਾ ਪੰਜਾਬੀਆਂ ਦੀ ਕਿੱਥੇ ਹੈ? ਕਿਹੜੇ ਸਮਿਆਂ ਤੋਂ ਅਸੀਂ ਲਤਾੜੇ ਵੀ ਜਾ ਰਹੇ ਹਾਂ ਤੇ ਅਸੀਂ ਲੇਤੜ ਵੀ ਨਹੀਂ ਰਹੇ, ਸਾਨੂੰ ਕੋਈ ਮਾਰ ਵੀ ਨਹੀਂ ਸਕਿਆ।
ਪ੍ਰਾਈਮ ਮਿਨਿਸਟਰ ਜੀ ਨੇ ਕਿਹਾ ਯਾਨੀ ਕਿ?
ਪ੍ਰਾਈਮ ਨੇ, ਉਹ ਮੈਡਮ ਇੰਦਰਾ ਗਾਂਧੀ ਨੇ ਕਿਹਾ।
Okay okay.
ਫਿਰ ਉਹ ਐਕਸਾਈਟ ਹੋ ਗਏ, ਉਹ ਗਏ ਭੱਜੇ ਭੱਜੇ, ਮੇਰੀ ਬਾਂਹ ਫੜੀ ਸਟੇਜ ਦੇ ਉੱਤੋਂ, ਮੈਨੂੰ ਲੈ ਕੇ ਆਏ ਫਟਾਫਟ, ਕਹਿੰਦੇ ਮੈਡਮ ਨੇ ਬੁਲਾਇਆ, ਮੈਡਮ ਨੇ। ਤੁਸੀਂ ਮੰਨੋਗੇ, ਉਹਨਾਂ ਨੇ ਮੈਨੂੰ ਐਦਾਂ ਜੱਫੀ ਨਹੀਂ ਪਾਈ ਦੀ, ਜੱਫੀ 'ਚ ਲੈ ਲਿਆ। ਉਹ ਮੇਰੀ ਫੋਟੋ ਸੀ ਨਾ ਜਿਹੜੀ, ਉਹ ਕੈਲੰਡਰ ਤੇ ਰਹੀ ਲੋਕ ਸੰਪਰਕ ਵਿਭਾਗ ਦੇ। ਉਹ ਪਲ ਪਲ ਜਿਹੜਾ ਆਪਣੀ ਮਾਂ ਦੇ ਨਾਲ ਜਿਉਇਆ ਹੈ ਨਾ, ਉਹੀ ਮੇਰੀ ਟ੍ਰੇਨਿੰਗ ਹੈ, ਉਹੀ ਮੇਰੀ ਗੁੜ੍ਹਤੀ ਹੈ ਉਹ।
Jee Aayan Nu.
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ Jee Aayan Nu ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਖਾਸ ਸ਼ਖਸੀਅਤ ਦੇ ਨਾਲ ਜਿਹੜੀ ਹੈ ਗੱਲਬਾਤ ਕਰਾਵਾਂਗੇ, ਕਿਉਂਕਿ ਉਹ ਪੰਜਾਬ ਦੀ ਧੀ ਜਿਨ੍ਹਾਂ ਨੇ ਪੰਜਾਬ 'ਚ ਨਹੀਂ ਸਗੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਨਾਮ ਹੈ ਉਹ ਕਮਾਇਆ। ਯਾਨੀ ਕਿ ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ ਜਾਵੇ, ਪੰਜਾਬੀ ਫਿਲਮਾਂ ਦੀ ਗੱਲ ਕੀਤੀ ਜਾਵੇ ਤੇ ਨਾਲ ਹੀ ਖਾਸ ਤੌਰ ਤੇ ਲੇਖਕ ਦੀ ਯਾਨੀ ਕਿ ਲਿਖਣੀ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਵੀ ਜਿਹੜੀ ਆਪਣੀ ਅਹਿਮ ਭੂਮਿਕਾ ਉਹਨਾਂ ਨੇ ਨਿਭਾਈ ਹੈ, ਯਾਨੀ ਕਿ Dr. Prabhsharan Kaur Sidhu ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਡਮ ਜੀ, ਸਭ ਤੋਂ ਪਹਿਲਾਂ ਥੋੜ੍ਹੀ ਜਾਣਕਾਰੀ ਸਾਂਝੀ ਕਰੋ ਕਿ ਜਿਹੜਾ ਜ਼ਿੰਦਗੀ ਦੀ ਸ਼ੁਰੂਆਤ ਹੈ ਉਹ ਤੁਹਾਡੀ ਕਿਵੇਂ ਹੋਈ ਹੈ, ਕਿਉਂਕਿ ਨਾ ਤੁਹਾਡਾ ਜ਼ਿੰਦਗੀ ਦਾ ਸਟਰਗਲ ਬਹੁਤ ਹੈ। ਮੈਂ ਪੂਰੀ ਸਟੱਡੀ ਕੀਤੀ ਹੈ ਵੀ ਉਹ ਤੁਹਾਡੀ ਜਿਹੜੀ ਜ਼ਿੰਦਗੀ ਦਾ ਸਟਰਗਲ ਸੀ, ਜਿਹੜੀ ਸ਼ੁਰੂਆਤ ਸੀ, ਕਿਸ ਤਰੀਕੇ ਦੇ ਨਾਲ ਹੋਈ ਹੈ?
ਇਸ ਤਰ੍ਹਾਂ ਹੈਗਾ ਜੀ ਕਿ ਮੈਂ ਬੇਸ਼ੱਕ ਸ਼ਹਿਰ ਦੇ ਵਿੱਚ, ਪਟਿਆਲੇ ਸ਼ਹਿਰ ਦੇ ਵਿੱਚ ਮੇਰੀ ਪਹਿਲੀ ਕਲਾਸ ਤੋਂ ਲੈ ਕੇ PH ਤੱਕ ਦੀ ਐਜੂਕੇਸ਼ਨ ਜਿਹੜੀ ਹੈ ਉਹ ਇੱਥੇ ਹੋਈ ਹੈਗੀ ਹੈ, ਲੇਕਿਨ ਮੇਰਾ ਜਿਹੜਾ ਪਿਛੋਕੜ ਹੈਗਾ ਉਹ ਗੂੜ੍ਹ ਪਿੰਡਾਂ ਦਾ ਹੈਗਾ। ਮੇਰਾ ਬਰਥ ਜਿਹੜਾ ਮੇਰੇ ਨਾਨਕੇ ਪਿੰਡ ਹੋਇਆ ਸੀਗਾ ਲੋਹਾਰਾ ਪਿੰਡ ਹੈਗਾ, ਬਰਨਾਲਾ ਮੋਗਾ ਰੋਡ ਦੇ ਉੱਤੇ, ਬਹੁਤ ਪੁਰਾਣਾ ਪਿੰਡ ਹੈਗਾ।
ਜੀ। ਜੀ।
ਔਰ ਮੇਰੇ ਜਿਹੜੇ ਪੇਕੇ ਹੈਗੇ ਹੈ ਉਹ ਮੋਗੇ ਦੇ ਕੋਲ ਚਿੜਕ ਪਿੰਡ ਹੈਗਾ ਔਰ ਉਹ ਬਹੁਤ ਵੱਡਾ ਪਿੰਡ ਹੈ। ਅੰਗਰੇਜ਼ਾਂ ਦੇ ਵੇਲੇ ਉੱਥੇ ਮੰਡੀ ਹੁੰਦੀ ਸੀ, ਹਾਈ ਸਕੂਲ ਹੁੰਦਾ ਸੀ ਔਰ ਛਾਉਣੀ ਹੁੰਦੀ ਸੀਗੀ।
ਜੀ।
ਸੋ ਉਸ ਪਿੰਡ ਦੀ ਮੈਂ ਹੈਗੀ ਹਾਂ, ਗਿੱਲ ਮੇਰਾ ਗੋਤ ਹੈਗਾ। ਔਰ ਬਾਅਦ ਚ ਮੇਰੀ ਸ਼ਾਦੀ ਜਿਹੜੀ ਹੈਗੀ ਹੈ ਉਹ ਮਾਲਵੇ ਦੇ ਵਿੱਚ ਮਾਨਸਾ ਦੇ ਕੋਲ ਅਕਲੀਏ ਪਿੰਡ 'ਚ ਹੋਈ ਔਰ ਉਹ ਸਿੱਧੂ ਨੇ। ਇਸ ਕਰਕੇ ਫਿਰ ਮੈਂ ਹੁਣ Prabhsharan Kaur Sidhu ਲਿਖਦੀ ਹਾਂ। ਸੋ ਚਾਹੇ ਮੈਂ ਸ਼ਹਿਰ 'ਚ ਰਹੀ, ਲੇਕਿਨ ਮੇਰੀ ਜਿਹੜੀ ਮਾਂ ਸੀ ਉਹਦੇ ਕੋਲੋਂ ਮੈਂ ਸਾਰਾ ਕੁਝ ਲਿੱਤਾ।
ਜੀ।
ਤੇ ਬੀਜੀ ਕਹਿੰਦੇ ਸੀ ਅਸੀਂ ਆਪਣੇ ਮਦਰ ਨੂੰ।
ਬੀਜੀ ਦਾ ਅਸਲ 'ਚ ਮੇਰੇ ਨਾਲੋਂ ਵੱਧ ਸੰਘਰਸ਼ ਮੇਰੀ ਮਾਂ ਦਾ ਸੀਗਾ। ਬੀਜੀ ਨੇ ਜ਼ਿੰਦਗੀ ਦੀਆਂ ਬਹੁਤ ਉੱਚੀਆਂ ਨੀਵੀਆਂ ਪਰਿਸਥਿਤੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਸਾਹਮਣਾ ਕੀਤਾ ਸੀ।
ਜੀ।
ਮੇਰੇ ਫਾਦਰ ਆਰਮੀ 'ਚ ਸੀਗੇ।
ਜੀ।
ਬਾਅਦ 'ਚ ਉਹ INA 'ਚ ਚਲੇ ਗਏ, ਆਜ਼ਾਦ ਹਿੰਦ ਫੌਜ ਦੇ ਵਿੱਚ ਚਲੇ ਗਏ। ਅੰਗਰੇਜ਼ਾਂ ਦੇ ਵਿਰੁੱਧ ਉਹਨਾਂ ਨੇ ਬਗਾਵਤ ਕਰਤੀ। ਤਾਂ ਫਿਰ ਉਹ ਜਾਪਾਨ ਚਲੇ ਗਏ ਸੀਗੇ ਔਰ ਸੈਕਿੰਡ ਵਰਲਡ ਵਾਰ ਦੇ ਵਿੱਚ ਉਹ ਫਿਰ ਜੰਗੀ ਕੈਦੀ ਹੋ ਗਏ ਸੀਗੇ।
ਯਾਨੀ ਕਿ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਚੋਂ ਤੁਸੀਂ।
ਹਾਂਜੀ ਹਾਂ, ਉਹ ਵੇਲੇ ਫਿਰ ਉਹ ਜਦੋਂ ਮੇਰੀ ਮਾਂ ਬਿਲਕੁਲ ਇਕੱਲੀ ਰਹਿ ਗਈ ਸੀ ਤਾਂ ਉਹਨਾਂ ਦੀ ਮੌਤ ਦੀ ਖਬਰ ਆ ਗਈ ਸੀ। ਤਾਂ ਉਹ ਵੇਲਾ ਮੇਰੀ ਮਾਂ ਨੇ ਹੰਢਾਇਆ ਔਰ ਉਹ ਵੇਲਾ ਉਹਦਾ ਬਹੁਤ ਵੈਰਾਗ ਦਾ ਵੇਲਾ ਸੀਗਾ।
ਜੀ।
ਪਿੰਡਾਂ 'ਚ ਰਹਿਣਾ, ਉਹਨੇ ਆਪਣੇ ਕੰਮ ਕਰਨੇ, ਕਿਸ ਤਰ੍ਹਾਂ ਉਹਨੇ ਆਪਣੀ ਜ਼ਿੰਦਗੀ ਬਤੀਤ ਕੀਤੀ। ਔਰ ਬਾਅਦ 'ਚ ਬੜੀ ਖੁਸ਼ਕਿਸਮਤੀ ਸੀਗੀ ਕਿ ਉਹ ਬੰਦੇ ਵਾਪਸ ਆ ਜਾਣ ਜਿਨ੍ਹਾਂ ਦੀ ਕਦੀ ਮੌਤ ਦੀ ਖਬਰ ਹੋਵੇ, ਤਾਂ ਮੇਰੇ ਪਿਤਾ ਜੀ ਵਾਪਸ ਆ ਗਏ ਸੀਗੇ। ਸੋ ਫਿਰ ਜ਼ਿੰਦਗੀ ਬਹੁਤ ਸੁਖਾਵੀਂ ਹੋ ਗਈ, ਸਾਰਾ ਕੁਝ ਵਧੀਆ ਹੋ ਗਿਆ। ਪਰ ਮੈਂ ਆਪਣੀ ਮਾਂ ਨੂੰ ਦੇਖਿਆ, ਮੈਂ ਤੁਹਾਨੂੰ ਇਹ ਗੱਲ ਦੱਸ ਰਹੀ ਹਾਂ ਕਿ ਮੈਂ ਉਹ ਪਲ ਪਲ ਜਿਹੜਾ ਆਪਣੀ ਮਾਂ ਦੇ ਨਾਲ ਜਿਉਇਆ ਹੈ ਨਾ, ਉਹੀ ਮੇਰੀ ਟ੍ਰੇਨਿੰਗ ਹੈ, ਉਹੀ ਮੇਰੀ ਗੁੜ੍ਹਤੀ ਹੈ, ਉਹੀ ਕੁਝ ਸਾਰਾ ਕੁਝ ਮੇਰੇ ਅੰਦਰ ਸਮਾਇਆ ਹੋਇਆ ਹੈ। ਬੀਜੀ ਗਾਉਂਦੇ ਗਾਉਂਦੇ ਰੋਣ ਲੱਗ ਜਾਂਦੇ ਹੁੰਦੇ ਸੀਗੇ। ਗਾਉਂਦੇ ਗਾਉਂਦੇ ਰੋਣ ਲੱਗ ਜਾਣਾ ਉਹਨਾਂ ਨੇ, ਫਿਰ ਆਪੇ ਹੀ ਚੁੱਪ ਕਰ ਜਾਣਾ। ਕਿ ਸਭ ਕੁਝ ਠੀਕ ਹੋ ਜਾਣ ਤੋਂ ਬਾਅਦ ਵੀ ਉਹ ਜਿਹੜੀਆਂ ਚੀਸਾਂ ਸੀ ਨਾ, ਉਹਨਾਂ ਦੇ ਅੰਦਰ ਰਹਿ ਗਿਆ ਦਰਦ ਸੀਗਾ, ਉਹ ਫੁੱਟ ਆਉਂਦਾ ਹੁੰਦਾ ਸੀਗਾ।
ਜੀ।
ਬੜੇ ਰੌਣਕੀ ਸੀ, ਵਿਆਹਾਂ ਸ਼ਾਦੀਆਂ ਜਾਣਾ, ਬੜੀ ਰੌਣਕ ਲਾਉਣੀ। ਮੈਂ ਉਹਨਾਂ ਨੂੰ ਫੋਲੋ ਕਰਦੀ ਸੀ, ਜਿਵੇਂ ਅੱਜ ਕੱਲ੍ਹ ਲੋਕੀ ਫੋਲੋ ਕਰਦੇ ਆ ਨਾ, ਮੈਂ ਆਪਣੀ ਮਾਂ ਨੂੰ ਫੋਲੋ ਕਰਦੀ ਸੀ।
ਯਾਨੀ ਮਾਂ ਦੀ ਗੁੜਤੀ ਦਿੱਤੀ ਉਹ ਅੱਗੇ ਵੱਧ ਰਹੀ ਹੈ।
ਹਾਂ, ਉਹ ਇੰਨੇ ਸਾਲ ਉਹਦੇ ਨਾਲ ਰਹਿ ਕੇ ਤੇ ਮੈਂ ਬੜੀ ਪਰਪੱਕ ਹੋ ਗਈ ਸਾਰੀਆਂ ਗੱਲਾਂ ਦੇ ਵਿੱਚ। ਬੜੇ ਸ਼ੌਂਕ ਨਾਲ ਮੈਂ ਉਹਨਾਂ ਦੀਆਂ ਗੱਲਾਂ ਸੁਣਨੀਆਂ ਸਾਰੀਆਂ, ਉਹਨਾਂ ਗੱਲਾਂ ਦੇ ਉੱਤੇ ਅਮਲ ਕਰਨਾ। ਔਰ ਫਿਰ ਮੇਰੀ ਮਾਮੀ ਸੀਗੇ ਸੁਰਜੀਤ ਕੌਰ, ਉਹ ਬਹੁਤ ਪਿਆਰ ਕਰਦੇ ਸੀਗੇ, ਹੈ ਨਾ।
ਜੀ।
ਨਾਨਕੇ ਨਾਨੀਆਂ ਤੋਂ ਬਾਅਦ ਉਦੋਂ ਹੁੰਦਾ ਨਾ ਜਦੋਂ ਮਾਮੇ ਮਾਮੀਆਂ ਪਿਆਰ ਕਰਨ ਆਪਾਂ ਨੂੰ।
ਮਾਮੀ ਪਿਆਰ ਕਰਦੀਆਂ ਨੇ।
ਤੇ ਉਹ ਮੈਨੂੰ ਉਡੀਕਦੇ ਹਮੇਸ਼ਾ। ਉਹਨਾਂ ਨੇ ਕਹਿਣਾ, ਗੁੱਡੀ ਤੇਰੀਆਂ ਛੁੱਟੀਆਂ ਹੋਣਗੀਆਂ, ਤੂੰ ਕਿਤੇ ਨਹੀਂ ਜਾਣਾ, ਤੂੰ ਮੇਰੇ ਕੋਲ ਆਉਣਾ।
ਓਕੇ।
ਤੇ ਮੈਂ ਆਪਣੇ ਮਾਮੀ ਜੀ ਕੋਲ ਬੜੇ ਚਾਅ ਨਾਲ ਜਾਣਾ ਤੇ ਉਹਨਾਂ ਦੇ ਕੋਲੋਂ ਸਾਰਾ ਦੇਖਣਾ ਸੁਣਨਾ। ਉਹਨਾਂ ਨੇ ਮੈਨੂੰ ਇੱਕ ਖੱਦਰ ਦੇ ਪੌਣੇ ਹੁੰਦੇ ਸੀਗੇ, ਤੇ ਉਹ ਖੱਦਰ ਦੇ ਪੌਣੇ ਦੇ ਉੱਤੇ ਨਾ ਜਿਹੜੀ ਰਜਾਈ ਗੰਦਣ ਵਾਲਾ ਧਾਗਾ ਹੁੰਦਾ, ਉਹਦੇ ਨਾਲ ਉਹਨਾਂ ਨੇ ਮੈਨੂੰ ਕ੍ਰਾਸ ਸਟਿਚ ਸਿਖਾਇਆ, ਹੈ ਨਾ, ਉਹ ਸਿਖਾਇਆ ਉਹਨਾਂ ਨੇ ਮੈਨੂੰ।
ਆ ਪਹਿਲਾਂ ਚੱਲਦੇ ਨੇ ਉਹ ਸੂਈ ਦੇ ਨਾਲ ਗੰਦਨੇ ਕ੍ਰੋਸ ਕਰਦੇ ਹੁੰਦੇ ਸੀ। ਹਾਂ।
ਇਸ ਤਰ੍ਹਾਂ ਉਹਨਾਂ ਨੇ ਮੈਨੂੰ ਚਰਖਾ ਕੱਤਣਾ ਸਿਖਾਇਆ। ਮਤਲਬ ਉਹਨਾਂ ਨੂੰ ਲੱਗਦਾ ਹੁੰਦਾ ਸੀ, ਉਹ ਕਹਿੰਦੇ ਬੀਬੀ ਕਹੂਗੀ, ਨਣਦ ਨੂੰ ਉਦੋਂ ਬੀਬੀ ਕਹਿੰਦੇ ਸੀਗੇ, ਕਹਿੰਦੇ ਬੀਬੀ ਕਹੂਗੀ ਕੁੜੀ 2 ਮਹੀਨੇ ਜਾ ਕੇ ਲਾ ਆਈ ਨਾਨਕੇ, ਸਿੱਖਿਆ ਕੁਛ ਵੀ ਨਹੀਂ, ਹੈ ਨਾ।
ਸੋਚਿਆ ਕੁਛ ਨਹੀਂ, ਠੀਕ ਹੈ।
ਉੱਥੇ ਘਲਾੜੀਆਂ ਤੇ ਗੁੜ ਖਾਣਾ, ਆਪਣੇ ਮਾਮਿਆਂ ਦੇ ਬੱਚਿਆਂ ਨਾਲ ਖੇਡਣਾ। ਔਰ ਤੁਸੀਂ ਹੈਰਾਨ ਹੋਵੋਗੇ, ਮੈਂ ਸ਼ਹਿਰੋਂ ਜਾਣਾ ਤੇ ਮੈਨੂੰ ਲੱਗਣਾ ਕਿ ਬੱਚਿਆਂ ਨਾਲ ਮੈਂ ਖੇਡ ਰਹੀ ਹਾਂ ਤੇ ਮੈਂ ਅੱਡ ਦਿਖ ਰਹੀ ਹਾਂ।
ਨੇ ਆਪਣੇ ਕੱਪੜੇ ਲਾਹ ਕੇ ਟੰਗ ਦੇਣੇ ਤੇ ਮੈਂ ਉਹਨਾਂ ਦੇ ਕੱਪੜੇ ਪਾ ਲੈਣੇ ਤੇ ਮੈਂ ਉਹਨਾਂ ਦੇ ਵਿੱਚ ਹੀ ਗੁੰਮ ਹੋ ਜਾਣਾ।
ਜਾਣੀ ਕਿ ਉਹ ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ, ਉਹ ਤੁਸੀਂ ਜਿਹੜਾ ਉਹ ਵਿਰਸੇ ਤੋਂ ਮਿਲਿਆ ਤੁਹਾਨੂੰ ਉਹ।
ਹਾਂ, ਉਥੋਂ ਜੋ ਮੈਂ ਉਹ ਹੰਢਾਇਆ, ਜੋ ਮੈਂ ਦੇਖਿਆ, ਜੋ ਮੈਂ ਉਹਨਾਂ ਦੇ ਨਾਲ ਰਲ ਕੇ ਖੇਡਾਂ ਖੇਡੀਆਂ, ਹੈ ਨਾ, ਜਿਹੜੇ ਉਹ ਬਾਜਰੇ ਦੇ ਸਿੱਟੇ ਚੁੱਕ ਚੁੱਕ ਕੇ ਅਸੀਂ ਖੇਤਾਂ ਦੇ ਵਿੱਚੋਂ ਖਾਧੇ ਮੈਂ ਉਹਨਾਂ ਦੇ ਨਾਲ, ਹੈ ਨਾ।
ਹਾਂ। ਹੂੰ। ਹੂੰ।
ਉਹ ਜਦੋਂ ਕੱਟ ਦਿੰਦੇ ਆ ਨਾ ਕਣਕ ਨੂੰ, ਉਹ ਕੱਚੇ ਜਿਹੇ ਹੋ ਜਾਂਦੇ ਖੇਤਾਂ 'ਚ, ਉਹ ਸਾਰਿਆਂ ਨਿਆਣਿਆਂ ਨੇ ਉਹਦੇ ਤੇ ਪੈਰ ਧਰ ਕੇ ਏਦਾਂ ਏਦਾਂ ਉਹਦੇ ਤੇ ਤੁਰਨਾ, ਬੜਾ ਮਜ਼ਾ ਆਉਣਾ।
ਹਾਂ, ਕਰਦੇ ਹਾਂ।
ਮਤਲਬ ਉਹ ਜ਼ਿੰਦਗੀ ਮੈਂ ਬਚਪਨ ਦੇ ਵਿੱਚ ਸਹਿਜ ਸੁਭਾਅ, ਜਿਵੇਂ ਜਿਵੇਂ ਮੈਂ ਵੱਡੀ ਹੁੰਦੀ ਗਈ, ਉਹ ਸਾਰਾ ਕੁਝ ਜੋ ਮੇਰੀ ਮਾਂ ਇੱਥੇ ਸਮਝਾਉਂਦੀ ਸੀ, ਉੱਥੇ ਜਾ ਕੇ ਮੈਂ ਹੰਢਾ ਲੈਂਦੀ ਸੀ ਅੱਖਾਂ ਨਾਲ।
ਹੂੰ। ਤਾਂ ਉਹ ਚਲੋ ਠੀਕ ਹੈ, ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ ਹੈ, ਤੁਹਾਡੇ ਪਰਿਵਾਰ ਤੋਂ ਜਿਹੜੀ ਤੁਹਾਨੂੰ ਉਹ ਗੁੜ੍ਹਤੀ ਮਿਲੀ ਹੈ, ਉਹ ਮਾਂ ਦੇ ਜਿਹੜੀਆਂ ਤੁਸੀਂ ਉਹ ਬੋਲੀਆਂ ਗਾਈਆਂ, ਉਹ ਜਿਹੜੀਆਂ ਮੰਜੀਆਂ ਬੁਣੀਆਂ, ਤੋਂ ਪੰਜਾਬੀ ਵਿਰਸੇ ਦੇ ਨਾਲ ਜੁੜੀਆਂ। ਫਿਰ ਪੰਜਾਬੀ ਵਿਰਸੇ ਦੀ ਆਪਾਂ ਗੱਲ ਕੀਤੀ ਆ ਵੀ ਜਦੋਂ ਸ਼ੁਰੂਆਤ ਦੇ ਵਿੱਚ ਪੰਜਾਬੀ ਵਿਰਸਾ, ਲੋਕ ਗੀਤ, ਉਹ ਲੋਕ ਤੱਥ, ਫਿਰ ਉਹ ਕਿੱਥੇ ਤੱਕ ਲੈ ਕੇ ਗਏ ਤੁਹਾਨੂੰ?
25 ਸਾਲ ਤੱਕ ਤਾਂ ਮੈਂ ਆਪਣੀ ਮਾਂ ਦੇ ਨਾਲ ਰਹੀ।
ਹੂੰ।
ਉਦੋਂ ਮੈਂ ਆਪਣੀ ਮਾਂ ਦੇ ਕੋਲੋਂ ਬਹੁਤ ਕੁਝ ਸਿੱਖਿਆ।
ਜੀ।
ਆਪਦੇ ਨਾਨਕੇ ਪਿੰਡ ਜਾ ਕੇ ਮੈਂ ਉਹਨੂੰ ਬਹੁਤ ਚੰਗੀ ਤਰ੍ਹਾਂ ਹੰਢਾਇਆ। ਇੱਥੋਂ ਤੱਕ ਮੇਰੀ ਮਾਮੀ ਮੈਨੂੰ ਦੱਸਦੀ ਸੀ ਕਿ ਗੁੱਡੀ, ਇਹ ਜਿਹੜਾ ਪਾਣੀ ਖੜਾ ਨਾ ਖੇਤਾਂ 'ਚ, ਸਾਉਣ ਦੇ ਮਹੀਨੇ ਮੀਂਹ ਪੈਂਦਾ ਸੀ, ਤੇ ਕਹਿੰਦੀ ਸੀ ਓਰਿਆਂ 'ਚ ਪਾਣੀ ਖੜਾ।
ਹੂੰ।
ਸਾਨੂੰ ਉਦੋਂ ਇਹ ਵੀ ਨਹੀਂ ਪਤਾ ਹੁੰਦਾ ਸੀ, ਮੈਂ ਭਾਸ਼ਾ ਦੀ ਗੱਲ ਕਰ ਰਹੀ ਹੈਗੀ ਆ, ਓਰੇ ਕੀ ਹੁੰਦੇ ਆ।
ਵੀ ਹਾਂ, ਵੀ ਓਰੇ ਕੀ ਹੁੰਦੇ ਨੇ, ਓਰੇ ਕੀ ਹੁੰਦੇ ਨੇ।
ਕਹਿੰਦੇ ਆ ਜਿਹੜਾ ਓਰਿਆਂ 'ਚ ਪਾਣੀ ਖੜਾ ਨਾ, ਜਦੋਂ ਪਹਿਲਾ ਮੀਂਹ ਪੈਂਦਾ ਤੇ ਉਹਨੂੰ ਪੈਰ ਛੱਲਾ ਕਹਿੰਦੇ, ਜਦੋਂ ਧਰਤੀ ਪਾਣੀ ਪੀਂਦੀ ਹੈ।
ਨਾ ਵੈਲ। ਹੂੰ।
ਮਤਲਬ ਇੰਨੀਆਂ ਗੱਲਾਂ ਉਹ ਮੇਰੀ ਮਾਮੀ ਨੇ ਮੈਨੂੰ ਸਮਝਾਈਆਂ। ਪਤਾ ਨਹੀਂ ਉਹਨਾਂ ਨੂੰ ਕਿਵੇਂ ਲੱਗਦਾ ਸੀ ਵੀ ਗੁੱਡੀ ਤਾਂ ਜਾ ਕੇ ਉੱਥੇ ਸ਼ਹਿਰ ਦੇ ਸਕੂਲ 'ਚ ਪੜ੍ਹਨ ਚਲੀ ਜਾਊਗੀ, ਵੀ ਇਹ ਗੱਲਾਂ ਇਹਨੂੰ ਯਾਦ ਰਹਿ ਜਾਣਗੀਆਂ, ਵੀ ਆਊਟ ਆਫ ਸਿਲੇਬਸ ਹੀ ਉਹ ਸਾਰੀਆਂ ਗੱਲਾਂ ਕਰਦੇ ਰਹਿੰਦੇ ਸੀਗੇ।
ਹੂੰ। ਹੂੰ। ਹੂੰ।
ਪਰ ਉਹ ਗੱਲਾਂ ਨੇ ਬੇਟੇ ਮੈਨੂੰ ਜ਼ਮੀਨ ਤੋਂ ਚੱਕ ਕੇ ਨਾ ਪਤਾ ਨਹੀਂ ਕਿੱਥੇ ਪਹੁੰਚਾ ਦਿੱਤਾ। ਮਤਲਬ ਉਹ ਮੇਰੇ ਅੰਦਰ ਜ਼ਿਹਨ ਦੇ ਵਿੱਚ ਜਿਵੇਂ ਉਕਰੀਆਂ ਗਈਆਂ। ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਉਦੋਂ ਮੈਨੂੰ ਐਂ ਲੱਗ ਰਿਹਾ ਜਿਵੇਂ ਮੈਂ ਆਪਣੀ ਮਾਮੀ ਦੇ ਕੋਲ ਬੈਠੀ ਹੋਈ ਹਾਂ, ਜਿਵੇਂ ਮੈਨੂੰ ਮਾਮੀ ਸਾਰਾ ਕੁਝ ਕਰ ਰਹੀ ਹੈ।
ਹੂੰ।
ਸੋ ਭਾਗਾਂ ਵਾਲੇ ਸੀ ਅਸੀਂ ਜਿਨ੍ਹਾਂ ਦੇ ਨਾਨਕੇ ਸਾਨੂੰ, ਹੈ ਨਾ, ਇੱਦਾਂ ਉਡੀਕਦੇ ਤੇ ਕਰਦੇ ਸੀ।
ਹੂੰ। ਫਿਰ ਉਹ ਜਿਹੜੀਆਂ ਲੋਕ ਗੀਤ ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ ਹੈ ਤੁਸੀਂ, ਜਦੋਂ ਤੁਸੀਂ ਗਿੱਧਾ ਪਾਉਂਦੇ ਸੀ, ਤੁਹਾਡੇ ਨਾਲ ਪੂਰਾ ਗਰੁੱਪ ਹੁੰਦਾ ਸੀ, ਸਭ ਤੋਂ ਪਹਿਲਾਂ ਉਹ ਗਿੱਧਾ ਉਹ ਕਿਹੜੀ ਜਗ੍ਹਾ ਤੇ ਪਾਇਆ ਸੀ ਵੀ ਜਿਹੜਾ ਲੋਕਾਂ ਨੇ ਦੇਖਿਆ, ਕਹਿੰਦੇ ਵਾਕਈ ਜਿਹੜਾ ਉਹ ਗਿੱਧਾ ਇੱਕ ਵੱਖਰੇ ਢੰਗ ਦਾ ਸੀ?
ਹਾਂ, ਜਿਹੜੀ ਤੁਹਾਡੀ ਕੋਈ ਲਗਨ ਹੁੰਦੀ ਹੈ, ਕੋਈ ਸਿੱਖ ਹੁੰਦੀ ਹੈ, ਤੁਹਾਡੇ 'ਚ ਕੋਈ ਕਲਾ ਹੁੰਦੀ ਹੈ ਨਾ, ਕਹਿੰਦੇ ਕਲਾ ਵਾਹਿਗੁਰੂ ਜੀ ਕੀ ਵਰਤੇ, ਉਹ ਕਲਾ ਬਣਾਉਟੀ ਨਹੀਂ ਹੁੰਦੀ, ਉਹ ਤੁਹਾਡੀ ਜਨਮਜਾਤ ਹੁੰਦੀ ਹੈ।
ਹੂੰ। ਬਿਲਕੁਲ। ਬਿਲਕੁਲ।
ਉਹ ਜਦੋਂ ਮੈਂ ਸਕੂਲ 'ਚ ਪੜ੍ਹਦੀ ਸੀ ਉਦੋਂ ਹੀ ਮੈਂ ਖੇਡਦੀ ਸੀਗੀ, ਮੈਂ ਪਲੇਅਰ ਸੀਗੀ, ਤੇ ਲੇਕਿਨ ਮੈਂ ਸਕੂਲ ਦੇ ਵਿੱਚ ਜਿਹੜਾ ਵੀ ਕੋਈ ਫੰਕਸ਼ਨ ਹੋਣਾ, ਸਾਰੀਆਂ ਆਈਟਮਸ ਵਿੱਚ ਪਾਰਟੀਸਪੇਟ ਕਰਨਾ।
ਜੀ। ਹੂੰ। ਜੀ।
ਤੇ ਉਹ ਪਤਾ ਨਹੀਂ ਪਹਿਲੇ ਦਿਨ ਤੋਂ ਹੀ ਕੌਨਫੀਡੈਂਸ ਇਹੋ ਜਿਹਾ ਸੀਗਾ ਕਿ ਜਿਵੇਂ ਲੀਡਰੀ ਨਹੀਂ ਕਰਨੀ ਹੁੰਦੀ, ਸਾਰੀਆਂ ਕੁੜੀਆਂ ਨੂੰ ਵੀ ਨਾਲ, ਜੇ ਨਹੀਂ ਵੀ ਤਿਆਰ ਉਹਨਾਂ ਨੂੰ ਵੀ ਕਹਿਣਾ ਆਜੋ ਆਜੋ ਆਜੋ, ਤੁਹਾਨੂੰ ਮੈਂ ਆਪਣੇ ਸੂਟ ਲਿਆ ਦੂੰਗੀ, ਤੁਹਾਨੂੰ ਮੈਂ ਫਲਾਣਾ ਕਰ ਦੂੰਗੀ।
ਹਾਂ ਹਾਂ।
ਸੋ ਸਕੂਲ ਦੇ ਵਿੱਚ ਹੀ ਅਸੀਂ ਕਾਫੀ ਕੁਛ ਇਹੋ ਜਿਹਾ ਕਰ ਲਿਆ ਸੀਗਾ ਮੇਰੀਆਂ ਫਰੈਂਡਸ ਦੇ ਨਾਲ ਕਿ ਮੈਂ ਕਾਫੀ ਸਿੱਖ ਗਈ ਸੀ ਉੱਥੋਂ ਸਕੂਲ ਦੇ ਵਿੱਚੋਂ ਹੀ।
ਹੂੰ।
ਤੇ ਜਦੋਂ ਅਸੀਂ ਕਾਲਜ ਗਏ ਫਿਰ, ਕਿਉਂਕਿ ਸਕੂਲ 'ਚ ਸਾਡੀ ਬੜੀ ਟੌਰ ਹੁੰਦੀ ਸੀ, ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਆ। ਜਦੋਂ ਅਸੀਂ ਕਾਲਜ ਦੇ ਵਿੱਚ ਗਏ ਤੇ ਜਿਵੇਂ ਸਾਨੂੰ ਸਕੂਲ 'ਚ ਸਾਰੇ ਟੀਚਰਸ, ਅਸੀਂ ਉਦੋਂ ਭੈਣ ਜੀ ਕਹਿੰਦੇ ਹੁੰਦੇ ਸੀ, ਭੈਣ ਜੀ ਸਾਨੂੰ ਬੁਲਾਉਂਦੇ ਸੀ, ਅਸੀਂ ਸੋਚਿਆ ਸਾਨੂੰ ਕਾਲਜ 'ਚ ਵੀ ਬੁਲਾਉਣਗੇ ਇਸ ਤਰ੍ਹਾਂ ਹੀ। ਸੋ ਅਸੀਂ ਕਾਲਜ ਗਏ ਤੇ ਅਸੀਂ ਪਹਿਲੇ ਸਾਲ ਉੱਥੇ ਘੁੰਮਦੀ ਰਹੀ ਹਾਂ ਕਾਲਜ 'ਚ, ਤੇ ਸਾਨੂੰ ਕਿਸੇ ਨੇ ਬੁਲਾਈ ਨਹੀਂ।
ਅੱਛਾ ਜੀ।
ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਇਹ ਕੌਣ ਨੇ, ਕਿੱਥੋਂ ਆਈਆਂ, ਜਾਂ ਇਹਨਾਂ ਨੂੰ ਕੀ ਕਰਨਾ ਆਉਂਦਾ ਹੈ। ਤਾਂ ਸਾਨੂੰ ਬੜਾ ਉਹਦੇ ਨਾਲ ਨਾ ਅਫਸੋਸ ਲੱਗੇ ਕਿ ਸਾਨੂੰ ਬੁਲਾਉਂਦੇ ਨਹੀਂ। ਅਸੀਂ ਉਹ ਜਿੱਥੇ ਗਿੱਧੇ ਦੀ ਪ੍ਰੈਕਟਿਸ ਹੁੰਦੀ ਹੁੰਦੀ ਸੀ, GCG 'ਚ ਮੈਂ ਗਈ ਸੀਗੀ ਪੜ੍ਹਨ ਵਾਸਤੇ, ਪ੍ਰੀ ਯੂਨੀਵਰਸਿਟੀ ਚੋਂ ਸ਼ੁਰੂ ਕੀਤਾ ਸੀ। ਇਹ ਗੱਲ ਹੈਗੀ ਹੈ 1967 ਦੀ, 67 ਦੇ ਵਿੱਚ।
1967 ਦੀ ਗੱਲ ਹੈ।
1967 ਦੇ ਵਿੱਚ ਮੈਂ GCG 'ਚ ਪ੍ਰੈਪ 'ਚ ਦਾਖਲਾ ਲਿਆ ਸੀਗਾ। ਉਦੋਂ ਇਹ ਪਲੱਸ 2 ਨਹੀਂ ਹੁੰਦੀ ਸੀ, ਪ੍ਰੈਪ ਹੁੰਦੀ ਸੀਗੀ। ਤੇ ਉਹ ਸਾਰਾ ਸਾਲ ਅਸੀਂ ਏਦਾਂ ਹੀ ਘੁੰਮਦੇ ਰਹੇ, ਫਿਰਦੇ ਰਹੇ। ਅਸੀਂ ਹਾਲ ਦੇ ਬਾਹਰ ਜਾ ਕੇ, GCG ਦਾ ਅੱਜ ਵੀ ਹਾਲ ਹੈ, ਅਸੀਂ ਦਰਵਾਜ਼ੇ ਕੋਲ ਜਾ ਕੇ ਖੜ੍ਹ ਜਾਣਾ ਕਿ ਸਾਨੂੰ ਸ਼ਾਇਦ ਦੇਖ ਕੇ ਬੁਲਾ ਲੈਣਗੇ। ਅੰਦਰ ਤਾਂ ਸਾਡੇ ਅੱਚ ਵੀ ਲੱਗੀ ਹੁੰਦੀ ਸੀ ਨਾ ਵੀ ਸਾਨੂੰ ਬੁਲਾਉਂਦੇ ਕਿਉਂ ਨਹੀਂ। ਤਾਂ ਨਾ ਜੀ, ਕਿਸੇ ਨੇ ਨਹੀਂ ਸਾਨੂੰ ਬੁਲਾਇਆ। ਫਿਰ ਉਹ ਮੇਰੀ ਫਰੈਂਡ ਅੱਜ ਕੱਲ੍ਹ ਬੰਬੇ ਹੈ, ਚਰਨਜੀਤ, ਉਹਦੇ ਨਾਲ ਮੈਂ ਸਲਾਹ ਬਣਾਈ। ਮੈਂ ਕਿਹਾ, ਹਾਏ, ਆਪਾਂ ਤਾਂ ਐਂ ਬਿਮਾਰਾਂ ਜਿਹਾ ਵਾਂਗੂ ਫਿਰਦੇ ਹਾਂ, ਆਪਾਂ ਐਵੇਂ ਕਰਾਂਗੇ, ਹੁਣ ਐਤਕੀ ਤਾਂ ਕਿਸੇ ਨੇ ਬੁਲਾਇਆ ਨਹੀਂ, ਅਗਲੇ ਸਾਲ ਨਾ ਆਪਾਂ ਮੈਡਮ ਕੋਲ ਆਪ ਹੀ ਚਲੇ ਜਾਵਾਂਗੇ, ਪਹਿਲੇ ਹੀ ਚਲੇ ਜਾਵਾਂਗੇ। ਉਹ ਸਾਨੂੰ ਐਂ ਲੱਗੇ ਵੀ ਅਗਲਾ ਸਾਲ ਕਦੋਂ ਆਊਗਾ। ਤਾਂ ਅਸੀਂ ਉਹਦੇ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਾਡੇ ਉਹ ਜਿਹੜੇ ਇੰਚਾਰਜ ਸੁਰਜੀਤ ਕੌਰ ਮੈਡਮ ਸੀਗੇ, ਅਸੀਂ ਉਹਨਾਂ ਕੋਲ ਚਲੇ ਗਏ। ਅਸੀਂ ਉਹਨਾਂ ਨੂੰ ਦੱਸਿਆ ਕਿ ਮੈਡਮ, ਅਸੀਂ ਨਾ ਸਕੂਲ 'ਚ ਬਹੁਤ ਗਿੱਧਾ ਪਾਇਆ, ਸਾਨੂੰ ਬਹੁਤ ਸੋਹਣਾ ਗਿੱਧਾ ਪਾਉਣਾ ਆਉਂਦਾ ਹੈ।
ਅੱਛਾ ਜੀ।
ਤੇ ਉਹ ਦੇਖ ਕੇ ਸਾਨੂੰ ਕਹਿੰਦੇ, "ਤੂੰ ਤਾਂ ਮੈਨੂੰ ਵੈਸੇ ਹੀ ਗਿੱਧਾ ਹੀ ਲੱਗਦੀ ਹੈ।" ਕਹਿੰਦੇ, "ਜਿਹੜੇ ਹਿਸਾਬ ਨਾਲ ਤੂੰ ਹੱਥ ਮਾਰਦੀ ਹੈ, ਜਿਹੜੇ ਹਿਸਾਬ ਨਾਲ ਗੱਲ ਕਰਦੀ ਹੈ, ਮੈਨੂੰ ਤਾਂ ਤੇਰੇ 'ਚ ਫਰਕ ਹੀ ਨਹੀਂ ਲੱਗਦਾ। ਇੰਨੀਆਂ ਸੋਹਣੀਆਂ ਉੱਚੀਆਂ ਲੰਮੀਆਂ ਕੁੜੀਆਂ, ਤੂੰ ਪਿਛਲੇ ਸਾਲ ਕਿਉਂ ਨਹੀਂ ਆਈ?"
ਅੱਛਾ ਜੀ।
ਉਹ ਮੇਰੀ ਸ਼ੁਰੂਆਤ ਸੀਗੀ।
1967 ਦੀ ਗੱਲ ਕੀਤੀ ਹੈ ਉਹ।
1967-68 ਦਾ ਸੈਸ਼ਨ।
ਅੱਛਾ, ਜਦੋਂ ਤੁਸੀਂ ਉਦੋਂ ਗਿੱਧਾ ਪਾਇਆ, ਫਿਰ ਉਹ ਉਸ ਤੋਂ ਬਾਅਦ ਉਹ ਗਿੱਧਾ ਤੁਹਾਨੂੰ ਕਿਹੜੀ ਮੰਜ਼ਿਲ ਤੱਕ ਲੈ ਗਿਆ ਉਹ?
ਉਹ ਗਿੱਧਾ ਮੈਨੂੰ ਕਾਲਜ 'ਚ 4 ਸਾਲ ਮੈਂ ਰਹੀ, 4 ਸਾਲ ਰੱਜ ਕੇ ਗਿੱਧਾ ਪਾਇਆ।
ਓਕੇ।
ਉਹ ਮਤਲਬ ਇੰਨਾ ਜ਼ਿਆਦਾ ਮੇਰਾ ਉੱਥੇ ਸਾਰੇ ਕਾਲਜ ਦੇ ਵਿੱਚ ਹੀ ਨਾਮ ਹੋ ਗਿਆ। ਫਿਰ ਉਹ ਜਦੋਂ ਵੀ ਵੱਡੇ ਫੰਕਸ਼ਨ, GCG ਵੱਡਾ ਕਾਲਜ ਹੈ, ਵੱਡਾ ਨਾਮ ਹੈ, ਜਦੋਂ ਵੀ ਕਿਸੇ ਗਵਰਨਮੈਂਟ ਦੇ ਕਾਲਜ ਆਉਂਦੇ, ਉਦੋਂ ਯੂਥ ਫੈਸਟੀਵਲ ਨਹੀਂ ਹੁੰਦੇ ਹੁੰਦੇ ਸੀਗੇ, 26 ਜਨਵਰੀ, 15 ਅਗਸਤ, Punjab Day, Governor House, CM House, ਇੱਧਰ ਉੱਧਰ। ਉਹ ਸਾਨੂੰ ਮੈਡਮ ਜਿੱਧਰ ਵੀ ਲੈ ਕੇ ਜਾਂਦੇ, ਕਾਲਜ ਦੀ ਟੀਮ ਦਾ ਨਾ ਪ੍ਰਭਾਵ ਬਹੁਤ ਸੀਗਾ। ਜਦੋਂ ਕੋਈ ਵਧੀਆ ਫੰਕਸ਼ਨ ਹੋਣਾ, ਕਹਿਣਾ GCG ਦੀ ਟੀਮ ਬੁਲਾਓ।
ਅੱਛਾ ਜੀ।
ਔਰ ਮੈਂ ਤੁਹਾਨੂੰ ਇਹਦੇ 'ਚ ਇੱਕ ਗੱਲ ਦੱਸਦੀ ਹਾਂ, ਜਦੋਂ ਮੈਂ ਕਾਲਜ ਪੜ੍ਹ ਰਹੀ ਸੀਗੀ, ਇਹ ਹੈਗੀ ਹੈ 1972 ਦੀ ਗੱਲ।
ਅੱਛਾ ਜੀ।
ਉਦੋਂ ਪੰਜਾਬ ਡੇ 1 ਨਵੰਬਰ ਹੋਇਆ ਸੀਗਾ ਤੇ ਬਹੁਤ ਸਾਰੇ ਆਰਟਿਸਟ ਉੱਥੇ ਗਏ ਸੀ ਤੇ ਉੱਥੇ ਮੈਡਮ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਆਏ ਸੀਗੇ।
ਅੱਛਾ ਜੀ।
ਹਾਂ, ਤੇ ਜਦੋਂ ਅਸੀਂ ਫਿਰ ਆਪਣੀ ਪਰਫਾਰਮੈਂਸ ਦੇ ਰਹੇ ਸੀ, ਤੁਹਾਨੂੰ ਪਤਾ ਕੁੜੀਆਂ ਬੜੀਆਂ ਹੁੰਦੜ ਹੇਲ ਹੁੰਦੀਆਂ ਸੀ ਉਹਨਾਂ ਜ਼ਮਾਨੇ, ਕਿਆ ਬਾਤ ਹੈ, ਕਿਆ ਟੀਮ ਸੀਗੀ। ਤੇ ਅਸੀਂ ਗਿੱਧਾ ਪਾਈਏ ਬਈ ਸਟੇਜ ਦੇ ਉੱਪਰ ਮਸਤ। ਹੁਣ ਗਿੱਧਾ ਜਿਹੜਾ ਪਾਉਂਦਾ ਉਹਨੂੰ ਪਤਾ ਗਿੱਧੇ ਦੀ ਕੀ ਲੋਰ ਹੁੰਦੀ ਹੈ ਤੇ ਗਿੱਧੇ 'ਚ ਬੰਦਾ ਕਿੱਥੇ ਗਵਾਚ ਜਾਂਦਾ। ਉਹ ਮੈਂ ਗਿੱਧਾ ਪਾਵਾਂ ਉੱਥੇ, ਜਦੋਂ ਫੰਕਸ਼ਨ ਖਤਮ ਹੋਇਆ ਤਾਂ ਮੈਡਮ ਨੇ, ਸਰਦਾਰ ਭਾਗ ਸਿੰਘ ਸੀਗੇ ਉਦੋਂ ਡਾਇਰੈਕਟਰ ਲੋਕ ਸੰਪਰਕ 'ਚ, ਤੇ ਉਹਨਾਂ ਨੂੰ ਕਿਹਾ ਕਿ ਉਹ ਟਾਲ ਗਰਲ ਨੂੰ ਬੁਲਾਓ ਥੱਲੇ।
ਓਕੇ।
ਤੇ ਉਹਨਾਂ ਨੇ ਮੈਨੂੰ ਬੁਲਾਇਆ।
ਪ੍ਰਾਈਮ ਮਿਨਿਸਟਰ ਜੀ ਨੇ ਕਿਹਾ ਯਾਨੀ ਕਿ?
ਮੈਡਮ ਇੰਦਰਾ ਗਾਂਧੀ ਨੇ ਕਿਹਾ।
Okay okay.
ਤਾਂ ਉਹ ਮੈਨੂੰ ਉਹ ਫਿਰ ਉਹ ਐਕਸਾਈਟ ਹੋ ਗਏ, ਉਹ ਗਏ ਭੱਜੇ ਭੱਜੇ, ਮੇਰੀ ਬਾਂਹ ਫੜੀ ਸਟੇਜ ਦੇ ਉੱਤੋਂ, ਮੈਨੂੰ ਲੈ ਕੇ ਆਏ ਫਟਾਫਟ, ਕਹਿੰਦੇ ਮੈਡਮ ਨੇ ਬੁਲਾਇਆ, ਮੈਡਮ ਨੇ। ਮੈਂ ਮੈਡਮ ਕੋਲ ਗਈ, ਤੁਸੀਂ ਮੰਨੋਗੇ ਉਹਨਾਂ ਨੇ ਮੈਨੂੰ ਐਦਾਂ ਜੱਫੀ ਨਹੀਂ ਪਾਈ ਦੀ, ਜੱਫੀ 'ਚ ਲੈ ਲਿਆ। ਉਹ ਮੇਰੀ ਫੋਟੋ ਸੀ ਨਾ ਜਿਹੜੀ, ਉਹ ਕੈਲੰਡਰ ਤੇ ਰਹੀ ਲੋਕ ਸੰਪਰਕ ਵਿਭਾਗ ਦੇ ਤੇ ਉਹਨਾਂ ਦੇ ਨਾਲ, ਮੈਡਮ ਦੇ ਨਾਲ।
ਅੱਛਾ ਜੀ। ਓਕੇ ਜੀ। ਅੱਛਾ ਜੀ।
ਮਤਲਬ ਉਦੋਂ ਮੈਂ ਕਾਲਜ 'ਚ ਸੀਗੀ ਤੇ ਪ੍ਰਾਈਮ ਮਿਨਿਸਟਰ ਦੇ ਨਾਲ ਜਦੋਂ ਤੁਹਾਡੀ ਐਦਾਂ ਇਹ ਹੁੰਦਾ, ਮਤਲਬ ਫਿਰ ਤੁਹਾਨੂੰ ਤੁਸੀਂ ਪਤਾ ਨਹੀਂ ਕੀ ਹੋ ਜਾਂਦੇ ਹੋ, ਹੈ ਨਾ, ਅਲੱਗ ਹੀ ਹੋ ਜਾਂਦੇ ਹੋ।
ਤਸਵੀਰ ਆ ਜੇ ਤਾਂ ਉਹ।
ਵੀ ਉਹਨੇ ਮੈਨੂੰ ਬਹੁਤ ਜ਼ਿਆਦਾ ਇਨਕਰੇਜ ਵੀ ਕੀਤਾ।
ਤੇ ਉਸ ਤੋਂ ਬਾਅਦ ਹੋਰ ਫਿਰ ਤੁਸੀਂ ਕਿਹੜੇ ਜਿਹੜੇ ਨਾਮੀ ਸ਼ਖਸੀਅਤਾਂ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਪ੍ਰਾਈਮ ਮਿਨਿਸਟਰ ਤੋਂ ਇਲਾਵਾ ਹੋਰ ਕਿਹੜੀਆਂ ਨਾਮੀ ਸ਼ਖਸੀਅਤਾਂ ਦੇ ਸਾਹਮਣੇ ਤੁਸੀਂ ਗਿੱਧਾ ਪਾਇਆ?
ਦੇਖੋ, ਗਿੱਧਾ ਮੈਂ ਉਨਾ ਚਿਰ ਪਾਇਆ ਜਿੰਨਾ ਚਿਰ ਮੈਂ ਸਟੂਡੈਂਟ ਸੀਗੀ।
ਜੀ।
ਉਹ ਸੀਗੀ ਮੈਂ 73 ਤੱਕ। ਉਦੋਂ ਮੈਂ ਆਪਣੇ ਮੈਡਮ ਦੀ ਅੰਡਰ ਗਿੱਧਾ ਪਾਉਂਦੀ ਸੀ, ਜਿਵੇਂ ਉਹ ਕਹਿੰਦੇ ਸੀ ਉਦੋਂ ਕਰੀ। ਅਸਲ 'ਚ ਮੈਨੂੰ ਗਿੱਧਾ ਪਾਉਣਾ ਆਇਆ ਜਦੋਂ ਮੈਂ ਜੌਬ ਜੁਆਇਨ ਕਰ ਲਈ। ਪਹਿਲਾਂ ਤਾਂ ਉਹ ਨਚਾਉਂਦੇ ਸੀ, ਅਸੀਂ ਨੱਚਦੇ ਸੀ, ਸਿੱਧੀ ਜਿਹੀ ਗੱਲ।
ਹਾਂ, ਫਿਰ ਤੁਸੀਂ
ਫਿਰ ਮੇਰੀ ਵਾਰੀ ਆ ਗਈ ਤੇ ਜਦੋਂ ਮੈਂ GCG 'ਚ ਗਈ ਵਾਪਸ, ਮੇਰੀ ਦੇਖੋ ਮੈਂ ਕਿੰਨੀ ਭਾਗਾਂ ਵਾਲੀ ਸੀ, ਵਾਹਿਗੁਰੂ ਜੀ ਗੁਰੂ ਨਾਨਕ ਜੀ, ਕਿ ਮੈਂ 22 ਸਾਲ ਦੀ ਸੀਗੀ, ਹੈ ਨਾ, 50 ਬੋਰਨ ਆ ਮੈਂ, ਔਰ 73 ਦੇ ਵਿੱਚ ਮੈਂ ਜੁਆਇਨ ਕਰ ਲਈ ਸੀ ਗਵਰਨਮੈਂਟ ਜੌਬ ਕਮਿਸ਼ਨ ਦੇ ਥਰੂ।
ਓਕੇ ਜੀ।
22 ਸਾਲ ਦੀ ਨੂੰ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਸੀ। ਉਹ ਕਿਉਂ ਮਿਲ ਗਈ ਮੇਰੇ ਭਰਾਵੋ, ਕਿ ਉਹਦੇ 'ਚ ਸਾਰੇ ਖਾਨੇ ਚਿੱਤ ਸੀਗੇ। ਵੱਡਾ ਫਾਰਮ ਹੁੰਦਾ ਹੈ, ਫਾਰਮ ਹੈ ਜਿਹੜਾ ਉਹ ਭਰਨਾ ਹੁੰਦਾ ਵੀ ਉਹਦੇ 'ਚ ਤੁਸੀਂ ਕੋਈ ਤੁਹਾਡਾ ਕਾਲਜ ਕਲਰ ਹੈਗਾ, ਤੁਸੀਂ ਕਦੇ ਕਿਸੇ ਮੈਗਜ਼ੀਨ ਲਈ ਲਿਖਿਆ, ਤੁਸੀਂ ਕੋਈ ਟਾਕ ਕੀਤੀ, ਤੁਸੀਂ ਉਹ ਕੀਤੀ, ਬਈ ਉਹ ਮੈਨੂੰ ਸਪੋਰਟਸ, ਮੇਰੀਆਂ ਸਪੋਰਟਸ ਨੈਸ਼ਨਲ ਇੰਟਰਵਰਸਿਟੀ ਮੈਡਲ, ਮਤਲਬ ਸਪੋਰਟਸ ਵੀ ਉਸ ਵੇਲੇ ਮੇਰਾ ਪੈਸ਼ਨ ਨਹੀਂ ਸੀ ਗਿੱਧਾ।
ਉਹ ਪੰਜਾਬੀ ਸੱਭਿਆਚਾਰ ਦਾ ਜਿਹੜਾ ਕਲਚਰ ਸੀ ਉਹ ਵੀ ਤੁਹਾਡੇ ਕੰਮ ਆਇਆ ਮੈਨੂੰ ਲੱਗਦਾ। ਹਾਂ, ਸਪੋਰਟਸ ਦਾ ਵੀ ਕੰਮ ਆਇਆ।
ਉਸ ਵੇਲੇ ਮੈਂ ਸਪੋਰਟਸ ਕਰਦੀ ਸੀਗੀ, ਜ਼ਿਆਦਾ ਧਿਆਨ ਮੇਰਾ ਸਪੋਰਟਸ ਵੱਲ ਸੀ, ਇਹ ਮੇਰੇ ਨਾਲ ਨਾਲ ਚੱਲਦੀ ਸੀ। ਪਰ ਜਿਸ ਵੇਲੇ ਮੈਂ ਕਮਿਸ਼ਨ 'ਚ ਗਈ ਤੇ ਉਹ ਸਾਰੇ ਜਿਹੜੇ ਮੈਂ ਪ੍ਰਾਈਮ ਮਿਨਿਸਟਰਸ ਦੇ ਨਾਲ ਗਿਆਨੀ ਜੈਲ ਸਿੰਘ ਹੋਣੀ, ਨਰਸਿਮਹਾ ਰਾਓ, ਆਪਣੇ ਹੋਰ ਕਿੰਨੇ ਸਾਰੇ ਜਿਹੜੇ ਵੀ ਮਤਲਬ ਹੁੰਦੇ ਰਹੇ, ਮਿਲੇ ਅਸੀਂ ਬਹੁਤ, ਸ਼ੰਕਰ ਦਿਆਲ, ਪਤਾ ਨਹੀਂ ਕਿਹਨੂੰ ਕਿਹਨੂੰ ਕਿੱਥੇ, ਉਹ ਤਾਂ ਵਾਹਿਗੁਰੂ ਜੀ ਦੀ ਮਿਹਰ ਸੀਗੀ ਤੇ ਸਮਾਂ ਵੀ ਬਹੁਤ ਹੋ ਗਿਆ, ਹੈ ਨਾ।
ਤੇ ਉਹ ਤੁਸੀਂ ਸੱਭਿਆਚਾਰ ਦੀ ਗੱਲ ਕੀਤੀ ਆ।
ਉਹਨੇ ਮੈਨੂੰ ਕਮਿਸ਼ਨ ਦੇ ਵਿੱਚ ਪ੍ਰੋਫੈਸਰ ਬਣਾਤਾ।
ਓਕੇ।
ਮੇਰੀਆਂ ਉਹਨਾਂ ਐਕਟੀਵਿਟੀਜ਼ ਨੇ ਮੈਨੂੰ ਉੱਥੇ ਬਣਾਤਾ।
ਠੀਕ ਹੈ।
ਤੇ ਔਰ ਮੈਂ ਜਿਹੜੀ ਸਾਡੀ ਲਿਸਟ ਆਈ ਸੀ ਨਾ, ਸਿਲੈਕਸ਼ਨ ਲਿਸਟ ਆਈ ਸੀ, ਸਭ ਤੋਂ ਛੋਟੀ ਸੀਗੀ, ਸਭ ਤੋਂ ਥੱਲੇ ਨੰਬਰ ਸੀਗਾ ਮੇਰਾ, ਲਾਸਟ ਨੰਬਰ ਨਾ ਸੀਨੀਅਰਟੀ ਦੇ ਹਿਸਾਬ ਨਾਲ।
ਓਕੇ। ਬਿਲਕੁਲ। ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਤੁਸੀਂ ਗਿੱਧਾ ਪਾਇਆ ਕਿ ਪੰਜਾਬ ਦੀ ਧਰਤੀ ਤੇ ਸਿਰਫ ਪਾਇਆ ਇਕੱਲਾ?
ਦੇਖੋ, ਇੱਕ ਗੱਲ ਮੈਂ ਕਹਿੰਦੀ ਹੁੰਨੀ ਆ ਸਾਰਿਆਂ ਨੂੰ, ਤੁਹਾਨੂੰ ਵੀ ਦੱਸ ਰਹੀ ਹਾਂ ਕਿ ਮੇਰੀਆਂ ਸਪੋਰਟਸ ਮੈਂ ਉਸ ਵੇਲੇ ਕਰਦੀ ਸੀਗੀ, ਮੈਂ ਹਾਕੀ ਖੇਲਦੀ ਸੀਗੀ।
ਹਾਂ ਜੀ।
ਹਾਕੀ ਵਾਲਿਆਂ ਨੂੰ ਪਤਾ ਹੋਣਾ, ਮੇਰੇ ਨਾਲ ਦੀਆਂ ਹਲੇ ਹੈਗੀਆਂ ਨੇ ਜਿਹੜੀਆਂ ਦੇ ਹੈਗੀਆਂ, ਕਿ ਉਹਦੇ ਨਾਲ ਪੂਰਾ ਹਿੰਦੁਸਤਾਨ ਘੁੰਮਿਆ, ਨੈਸ਼ਨਲ ਖੇਲਣ ਜਾਣਾ।
ਹੂੰ ਹੂੰ
ਮੈਨੂੰ ਲੱਗਦਾ ਕਿ 8-10 ਸਾਲ ਮੈਂ ਨੈਸ਼ਨਲ ਖੇਲਣ ਜਾਂਦੀ ਸੀ ਹਰ ਸਾਲ, ਤੇ ਫਿਰ ਇੰਟਰਵਰਸਿਟੀ ਖੇਲਣ ਜਾਣਾ।
ਅੱਛਾ।
ਇੰਡੀਆ ਦੇ ਵਿੱਚ ਨਾ ਕੋਈ ਜਗ੍ਹਾ ਨਹੀਂ ਹੈਗੀ ਹਿੰਦੁਸਤਾਨ 'ਚ ਜਿੱਥੇ ਮੈਂ ਨਾ ਗਈ ਹੋਵਾਂ, ਜਿੱਥੇ ਮੈਂ ਨਾ ਗਈ ਹੋਵਾਂ।
ਹੂੰ ਹੂੰ ਹੂੰ
ਔਰ ਫਿਰ ਉਸ ਤੋਂ ਬਾਅਦ ਜਦੋਂ ਮੈਂ ਪਰਪੱਕ ਹੋ ਗਈ, ਮੈਨੂੰ ਅਹੁਦੇ ਮਿਲਣ ਲੱਗ ਗਏ, ਮੈਂ ਜੱਜਮੈਂਟ 'ਤੇ ਜਾਣ ਲੱਗ ਗਈ, ਯੂਨੀਵਰਸਿਟੀਆਂ 'ਚ ਜਾਣ ਲੱਗ ਗਈ, ਬੁਲਾਇਆ ਜਾਣ ਲੱਗਿਆ, ਫਿਰ ਮੇਰੇ ਵਿਦੇਸ਼ ਦੇ ਸ਼ੁਰੂ ਹੋ ਗਏ। ਔਰ ਸੱਚ ਕਹਿ ਰਹੀ ਹਾਂ ਬਾਬਾ ਜੀ ਤੋਂ ਡਰ ਕੇ ਕਿ ਵਾਹਿਗੁਰੂ ਜੀ, ਲੱਗਦਾ ਹੁੰਦਾ ਕਿ ਹੁਣ ਤੇ ਵਿਦੇਸ਼ 'ਚ ਵੀ ਕੋਈ ਮੁਲਕ ਨਹੀਂ ਜਿੱਥੇ ਤੁਸੀਂ ਮੈਨੂੰ ਨਹੀਂ ਭੇਜਿਆ, ਤੇ ਮੈਨੂੰ ਇੰਨਾ ਤੁਸੀਂ ਨਵਾਜਿਆ, ਤੇ ਮੈਂ ਕੀਤਾ ਹੀ ਕੁਛ ਨਹੀਂ।
ਓਕੇ ਓਕੇ, ਵਾਹ ਜੀ ਵਾਹ। ਹੂੰ
ਇਹ ਸਾਰਾ ਨਾ ਸਹਿਜ 'ਚ ਹੁੰਦਾ ਰਿਹਾ। ਜੇ ਤੁਸੀਂ ਕਹੋ ਨਾ ਸਟਰਗਲ, ਮੈਨੂੰ ਕੋਈ ਸਟਰਗਲ ਨਹੀਂ ਆਈ ਨਾ।
ਅੱਛਾ ਜੀ।
ਮੇਰੀ ਸਟਰਗਲ ਵੀ ਦੱਸੂਗੀ, ਬਹੁਤ ਲੇਟ ਸ਼ੁਰੂ ਹੋਈ ਹੈ। ਤੇ ਉਹ ਸਾਰਾ ਕੁਝ ਇੰਨੇ ਸਹਿਜ 'ਚ ਇੰਨੇ ਆਰਾਮ ਨਾਲ ਹੁੰਦਾ ਰਿਹਾ। ਬਸ ਉਹੀ ਕਹਿ ਰਹੀ ਹਾਂ ਕਿ ਕਲਾ ਵਾਹਿਗੁਰੂ ਜੀ ਕੀ ਵਰਤੇ, ਉਹਨਾਂ ਨੇ ਜੇ ਖੜਾਇਆ ਤਾਂ ਵੀ, ਤੇ ਜੇ ਮੇਰੇ ਕੋਲੋਂ ਇਹ ਕੰਮ ਕਰਵਾਏ ਤਾਂ ਵੀ, ਜੇ ਮੇਰੀ ਸੁਰਤੀ ਮੈਨੂੰ ਅਕਲ ਦਿੱਤੀ, ਮੈਨੂੰ ਕਿਸੇ ਗੱਲ ਦੀ ਸਮਝ ਬੁੱਧੀ ਦਿੱਤੀ ਤਾਂ ਵੀ ਆਪੇ ਹੀ।
ਹੂੰ ਹੂੰ ਤੇ ਇੱਕ ਮੇਰਾ ਥੋੜਾ ਹੋਰ ਸਵਾਲ ਹੈ, ਚਲੋ ਆਪਾਂ ਪੰਜਾਬੀ ਵਿਰਸੇ ਤੇ ਗੱਲ ਕਰ ਰਹੇ ਹਾਂ, ਪੰਜਾਬੀ ਸੱਭਿਆਚਾਰ ਤੇ ਗੱਲ ਕਰ ਰਹੇ ਹਾਂ।
ਹਾਂ
ਤੁਹਾਡੀ ਸ਼ੁਰੂਆਤ ਜਿਹੜੀ ਤੁਸੀਂ ਦੱਸਿਆ ਵੀ ਜਿਹੜਾ ਕਿਸ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਜਿਹੜਾ ਗਾਇਆ, ਪਰ ਉਹ ਜਿਹੜਾ ਸੱਭਿਆਚਾਰ ਸੀ ਤੇ ਅੱਜ ਦੇ ਸੱਭਿਆਚਾਰ ਦੀ ਗੱਲ ਕੀਤੀ ਜਾਵੇ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਉਹ ਅਲੋਪ ਹੁੰਦਾ ਜਾ ਰਿਹਾ?
ਹਾਂ, ਹਾਂਜੀ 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 ਹਾਂਜੀ।
ਜਦੋਂ ਪਹਿਲਾਂ ਸੱਭਿਆਚਾਰ ਦੀ ਗੱਲ ਹੁੰਦੀ ਸੀ, ਲੋਕ ਤੱਥਾਂ ਦੀ ਗੱਲ ਹੁੰਦੀ ਸੀ, ਲੋਕ ਗੀਤਾਂ ਦੀ ਗੱਲ ਹੁੰਦੀ ਸੀ, ਤਾਂ ਉਹ ਡੀਜੇ ਕਲਚਰ ਜਿਹੜਾ ਨਹੀਂ ਹੈਗਾ ਸੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ, ਤੇ ਅੱਜ ਜਿਹੜਾ ਉਹ ਟ੍ਰੈਡੀਸ਼ਨ ਜਿਹੜਾ ਚੇਂਜ ਹੁੰਦਾ ਜਾ ਰਿਹਾ।
ਦੇਖੋ, ਸੱਭਿਆਚਾਰ ਕੀ ਹੁੰਦਾ ਹੈ?
ਹੂੰ
ਸੱਭਿਆਚਾਰ ਕਿਸੇ ਵੀ ਕੌਮ ਦੀ ਪਹਿਚਾਨ ਹੁੰਦੀ ਹੈ, ਉਹਦਾ ਉਹ ਪਹਿਚਾਨ ਚਿੰਨ੍ਹ ਹੁੰਦਾ ਹੈ।
ਜੀ। ਹੂੰ
ਜਿਹੜਾ ਆਪਣਾ ਵਰਤਾਰ ਹੈ, ਜਿਹੜੀ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਹੈਗੀ ਹੈ, ਇਹੀ ਤਾਂ ਸਾਡਾ ਸੱਭਿਆਚਾਰ ਹੈ, ਹੈ ਨਾ?
ਸੱਭਿਆਚਾਰ, ਠੀਕ ਹੈ।
ਕੁੱਲ ਮਿਲਾ ਕੇ ਅਸੀਂ ਕੀ ਖਾਂਦੇ ਹਾਂ, ਅਸੀਂ ਕੀ ਪਹਿਨਦੇ ਹਾਂ, ਅਸੀਂ ਕੀ ਬੋਲਦੇ ਹਾਂ, ਅਸੀਂ ਕੀ ਕੰਮ ਕਰਦੇ ਹਾਂ, ਤੇ ਸਾਡੀ ਭਾਸ਼ਾ ਕੀ ਹੈ, ਉਹ ਸਾਰੀਆਂ ਚੀਜ਼ਾਂ ਸਾਡਾ ਸੱਭਿਆਚਾਰ ਹੈ।
ਹੂੰ ਭਾਸ਼ਾ ਕੀ ਹੈ,
ਜੇ ਮੈਂ ਕਿਸੇ 100 ਬੰਦੇ 'ਚ, 1000 ਬੰਦੇ 'ਚ ਖੜੀ ਹੋਊਂਗੀ ਸੂਟ ਪਾ ਕੇ, ਮੇਰਾ ਪਹਿਰਾਵਾ, ਤਾਂ ਮੈਨੂੰ ਫਟ ਪਛਾਣ ਲੈਣਗੇ ਜੀ ਇਹ ਤਾਂ ਪੰਜਾਬਣ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਆ ਪੰਜਾਬੀ ਆ, ਉਹ ਸੂਟ ਦਾ ਪਹਿਰਾਵਾ ਹੀ ਪਤਾ ਲੱਗ ਜਾਂਦਾ।
ਹਾਂ, ਜੇ ਮੈਂ ਪੰਜਾਬੀ ਆਪਣੀ ਭਾਸ਼ਾ ਬੋਲੂੰਗੀ, ਫਿਰ ਮੈਨੂੰ ਉਹ ਸਮਝ ਜਾਣਗੇ ਵੀ ਇਹ ਹੈ।
ਭਾਜੀ। ਹੂੰ
ਮੇਰੀ ਡੀਲ ਡੋਲ ਤੋਂ ਸਮਝ ਜਾਣਗੇ ਵੀ ਇਹ ਕੀ ਹੈ। ਹੁਣ ਦੇਖੋ, ਜਿਹੜੀ ਵੈਸਟਰਨਾਈਜ਼ ਹੋ ਗਏ ਅਸੀਂ ਬਹੁਤ ਜ਼ਿਆਦਾ, ਬਾਹਰਲਾ ਪ੍ਰਭਾਵ ਬਹੁਤ ਜ਼ਿਆਦਾ ਹੋ ਗਿਆ।
ਹੂੰ
ਇਹ ਤਾਂ ਕਈ ਵਾਰ ਗੱਲ ਸਾਹਮਣੇ ਆਉਂਦੀ ਹੈ, ਕਹਿੰਦੇ ਜੀ ਸੱਭਿਆਚਾਰ ਨੂੰ ਬੜਾ ਖਤਰਾ ਹੈਗਾ, ਭਾਸ਼ਾ ਨੂੰ ਖਤਰਾ ਹੈ।
ਹਾਂ, ਇਹ ਮੇਰਾ ਸਵਾਲ ਸੀ ਨਾ, ਅਕਸਰ ਹੀ ਕਿਹਾ ਜਾਂਦਾ ਹੈ ਵੀ ਸਾਡੀ ਜਿਹੜੀ ਹੈ ਪੰਜਾਬੀ ਸੱਭਿਆਚਾਰ ਖਤਮ ਹੋ ਰਿਹਾ ਹੈ, ਸਾਡੀ ਮਾਂ ਬੋਲੀ ਖਤਮ ਹੋ ਰਹੀ ਹੈ।
ਇੱਥੇ ਹੀ ਮੈਂ ਆਈ ਹਾਂ। ਹਾਂ, ਮੈਂ ਇੱਥੇ ਹੀ ਆਈ ਹਾਂ। ਜਿਹੜੇ ਸੱਭਿਆਚਾਰ ਦਾ, ਜਿਹੜੇ ਲੋਕਾਂ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਪਤਾਲ 'ਚ ਲੱਗੀਆਂ ਹੋਣ ਨਾ ਥੱਲੇ, ਉਹ ਨਹੀਂ ਪੱਟੀਆਂ ਜਾਂਦੀਆਂ ਹੁੰਦੀਆਂ, ਉਹ ਮੁੱਕਦੀਆਂ ਹੀ ਨਹੀਂ ਹੁੰਦੀਆਂ।
ਹੂੰ ਹੂੰ
ਉਹਨਾਂ ਨੂੰ ਕੋਈ ਖਤਰਾ ਵੀ ਐਡਾ ਵੱਡਾ ਨਹੀਂ ਹੁੰਦਾ, ਇਹ ਟਾਈਮਲੀ ਹੁੰਦੀਆਂ ਨੇ ਗੱਲਾਂ।
ਹੂੰ ਬਿਲਕੁਲ ਬਿਲਕੁਲ।
ਤੁਹਾਨੂੰ ਯਾਦ ਹੋਊਗਾ ਅੱਜ ਤੋਂ 2 ਕੁ ਦਹਾਕੇ ਪਹਿਲਾਂ, 20 ਕੁ ਸਾਲ ਪਹਿਲਾਂ ਨਾ ਟੀਵੀ ਚੈਨਲ ਦੇ ਉੱਤੇ ਇਹੋ ਜਿਹੇ ਪ੍ਰੋਗਰਾਮ ਆਉਣ ਲੱਗ ਗਏ ਸੀ, ਲੋਕੀ ਬੜੇ ਵਰੀਡ ਹੋ ਗਏ ਸੀ, ਕਹਿੰਦੇ ਕੀ ਆ ਰਿਹਾ ਇੰਨਾ ਨੰਗੇਜ ਤੇ ਇਹ ਉਹ ਕੀ ਆ, ਸਾਡਾ ਤਾਂ ਟੀਵੀ ਦੇਖਣ ਤੇ ਦਿਲ ਨਹੀਂ ਕਰਦਾ, ਇਹ ਕੀ ਹੋ ਰਿਹਾ। ਉਦੋਂ ਵੀ ਮੈਂ ਸਾਰਿਆਂ ਨੂੰ ਕਹਿੰਦੀ ਹੁੰਦੀ ਸੀਗੀ, ਮੈਂ ਹੱਸਣਾ, ਮੈंने ਕਹਿੰਦਾ ਹੱਸਣ ਲੱਗ, ਮੈਂ ਕਿਹਾ ਮੈਂ ਤਾਂ ਹੱਸਦੀ ਹਾਂ ਕਿ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਨਾ, ਜਿਹੜੀਆਂ ਲੋਕ ਚਿੱਤ ਮਨ ਨੂੰ ਪ੍ਰਵਾਨ ਨਾ ਹੋਣ, ਉਹਨਾਂ ਦੀ ਉਮਰ ਨਹੀਂ ਲੰਬੀ ਹੁੰਦੀ।
ਹੂੰ ਠੀਕ ਹੈ ਤੁਹਾਡੇ।
ਇਹਨਾਂ ਨੇ ਨਿਕਲ ਜਾਣਾ, ਮੁੜ ਕੇ ਆਪਾਂ ਹੀ ਆ ਜਾਣਾ, ਉੱਥੇ ਹੀ ਆ ਜਾਣਾ ਅਸੀਂ ਮੁੜ ਕੇ।
ਬਿਲਕੁਲ।
ਸੋ
ਇਹ ਸਾਡੇ ਜਿਹੜੇ ਕਲਾਕਾਰ ਵੀ ਕਿਤੇ ਨਾ ਕਿਤੇ ਇਸ ਚੀਜ਼ ਦੇ ਮਾਰ ਹੈਗੇ ਨੇ, ਆਪਾਂ ਕਹਿ ਸਕਦੇ ਹਾਂ।
ਹਾਂਜੀ, ਨਹੀਂ, ਮੈਂ ਤੁਹਾਨੂੰ ਉਹ ਐਗਜ਼ਾਮਪਲ ਦੇ ਕੇ ਦੱਸ ਰਹੀ ਹਾਂ ਕਿ ਅੱਜ ਅਸੀਂ ਵਰੀਡ ਹੋ ਰਹੇ ਹਾਂ ਨਾ ਕਿ ਜੀ ਸਾਡਾ ਸੱਭਿਆਚਾਰ ਕਿੱਧਰ ਜਾ ਰਿਹਾ, ਸਾਡੀ ਭਾਸ਼ਾ ਕਿੱਧਰ ਜਾ ਰਹੀ ਹੈਗੀ ਸਾਰਾ, ਪਰ ਉਹ 25-30% ਹੈ, 70% ਜਿਹੜੇ ਲੋਕ ਨੇ ਉਹ ਜੁੜੇ ਹੋਏ ਨੇ। ਅਸੀਂ ਬਾਹਰ ਜਾਂਦੇ ਹਾਂ, ਮੈਂ ਕਾਨਫਰੰਸਿਸ ਦੇ ਵਿੱਚ ਜਾਂਦੀ ਹਾਂ, ਪੇਪਰ ਵੀ ਪੜ੍ਹਦੀ ਹਾਂ, ਲੋਕਾਂ ਨੂੰ ਵੀ ਮਿਲਦੀ ਹਾਂ, ਗੱਲਬਾਤ ਵੀ ਹੁੰਦੀ ਹੈ, ਹਰ ਤਰੀਕੇ ਨਾਲ ਹੁੰਦੀ ਹੈ। ਜਿਹੜੀ ਸਾਡੀ ਪੰਜਾਬੀ ਕਮਿਊਨਿਟੀ ਬਾਹਰ ਬੈਠੀ ਹੈ ਨਾ, ਉਹ ਲੋਕ ਬਹੁਤ ਜੁੜੇ ਹੋਏ ਨੇ, ਸਾਡੇ ਨਾਲੋਂ ਵੱਧ ਜੁੜੇ ਹੋਏ ਨੇ।
ਹੂੰ
ਉਹ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਸਪੈਸ਼ਲ ਜਦੋਂ ਪ੍ਰੋਗਰਾਮਸ ਹੁੰਦੇ ਨੇ, ਗੱਲਬਾਤ ਕਰਵਾਉਂਦੇ ਨੇ। ਸੋ ਕਿਤੇ ਨਾ ਕਿਤੇ ਅੱਛਾ ਨਹੀਂ ਲੱਗਦਾ, ਇਹ ਹੈ ਕਿ ਦੇਖਣ 'ਚ ਸਾਨੂੰ ਅੱਛਾ ਨਹੀਂ ਲੱਗਦਾ।
ਹੂੰ ਚਲ ਠੀਕ ਹੈ ਤੁਹਾਡੀ ਗੱਲ। ਤੁਸੀਂ ਪੰਜਾਬੀ, ਬਿਲਕੁਲ, ਤੁਸੀਂ ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ ਹੈ। ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਗਿੱਧਾ ਪਾਇਆ ਤਾਂ ਫਿਰ ਤੁਹਾਡਾ ਜਿਹੜਾ ਲਿਖਣ ਦਾ ਰੁਝਾਨ ਫਿਰ ਕਿਵੇਂ ਇੱਧਰ ਵੱਲ ਕਿਵੇਂ ਆਇਆ? ਕਿਉਂਕਿ ਤੁਹਾਡੀਆਂ ਕਈ ਜਿਹੜੀਆਂ ਕਿਤਾਬਾਂ ਨੇ ਉਹ ਆਈਆਂ ਨੇ, ਜੇ ਉਹ ਜ਼ਿਆਦਾਤਰ ਪੰਜਾਬੀ ਵਿਰਸੇ ਦੇ ਉੱਪਰ ਨੇ, ਪੰਜਾਬੀ ਸੱਭਿਆਚਾਰ ਦੇ ਉੱਪਰ ਨੇ, ਉਹ ਥੋੜ੍ਹਾ ਉਹਦਾ ਵੀ ਜ਼ਿਕਰ ਕਰੋ ਵੀ ਕਿਹੜੀਆਂ ਕਿਹੜੀਆਂ ਕਿਤਾਬਾਂ ਨੇ।
ਹਾਂ, ਐਕਚੁਅਲੀ ਨਾ ਕੀ ਸੀਗਾ ਕਿ ਪੜ੍ਹਨ ਦਾ ਵੀ ਬੜਾ ਸ਼ੌਂਕ ਸੀਗਾ, ਤੇ ਜਿਹੜਾ ਸਾਡਾ ਜ਼ਮਾਨਾ ਸੀਗਾ ਉਹਦੇ 'ਚ ਨਾ ਅੱਜ ਵਰਗੀ ਗੱਲ ਨਹੀਂ ਸੀ, ਤੇ ਅਸੀਂ ਸਿਰਫ ਪੜ੍ਹਦੇ ਹੁੰਦੇ ਸੀ, ਸਾਡੇ ਮਾਪਿਆਂ ਨੂੰ ਵੀ ਨਹੀਂ ਪਤਾ ਹੁੰਦਾ ਸੀ ਵੀ ਅਸੀਂ ਕੀ ਬਣਨਾ, ਤੇ ਸਾਨੂੰ ਵੀ ਨਹੀਂ ਸੀ ਪਤਾ ਹੁੰਦਾ ਸੀ ਕੀ ਬਣਨਾ, ਸਾਨੂੰ ਦੱਸਿਆ ਵੀ ਨਹੀਂ ਜਾਂਦਾ ਸੀ, ਸਾਨੂੰ ਪੁੱਛਿਆ ਵੀ ਨਹੀਂ ਜਾਂਦਾ ਸੀ।
ਹੂੰ ਅੱਛਾ ਜੀ। ਹੂੰ ਹੂੰ
ਤੇ ਮੇਰੀ ਜਿਹੜੀ ਮਦਰ ਸੀਗੇ, ਬੀਜੀ ਸਾਡੇ, ਉਹ ਪੜ੍ਹੇ ਲਿਖੇ ਨਹੀਂ ਸੀ। ਉਹ ਕਹਿੰਦੇ ਸੀ ਪੜ੍ਹੋ ਪੜ੍ਹੋ, ਤੇ ਜੇ ਅਸੀਂ ਕਿਤਾਬਾਂ ਖੋਲ੍ਹ ਕੇ ਬੈਠੇ ਹੁੰਦੇ ਸੀ, ਸਾਡੀ ਮਾਂ ਨੂੰ ਦਿਲਾਸਾ ਹੁੰਦਾ ਸੀ ਵੀ ਨਿਆਣੇ ਪੜ੍ਹ ਰਹੇ ਨੇ।
ਪੜ੍ਹ ਰਹੇ ਨੇ।
ਪਰ ਅਸੀਂ ਜਿਸ ਤਰੀਕੇ ਨਾਲ ਆਪਣੀ ਮਾਂ ਨਾਲ ਜੀ ਰਹੇ ਸੀ, ਅਸੀਂ ਚੀਟਿੰਗ ਨਹੀਂ ਕਰ ਸਕਦੇ ਸੀ।
ਅੱਛਾ, ਠੀਕ ਹੈ ਜੀ।
ਅਸੀਂ ਪੜ੍ਹਦੇ ਸੀਗੇ, ਤੇ ਮੈਂ ਕਾਲਜ ਮੈਗਜ਼ੀਨ ਲਈ ਲਿਖਦੀ ਸੀ, ਛੋਟੀ ਹੁੰਦੀ ਮੈਂ ਪੋਇਮਸ ਲਿਖਦੀ ਹੁੰਦੀ ਸੀਗੀ, ਤੇ ਉਹ ਲਿਖਣਾ ਵੀ ਕਿਤੇ ਨਾ ਕਿਤੇ ਮੇਰੇ ਅੰਦਰ ਜਿਗਰ ਦੇ ਵਿੱਚ ਉਹ ਪਿਆ ਹੋਇਆ ਸੀਗਾ।
ਅੱਛਾ।
ਤੇ ਜਦੋਂ ਮੈਨੂੰ ਮੌਕਾ ਮਿਲਿਆ, ਮੈਂ ਸੱਭਿਆਚਾਰ ਵੱਲ ਨੂੰ ਤੁਰ ਪਈ, ਬਾਕੀ ਸਾਰੀਆਂ ਚੀਜ਼ਾਂ ਸੈਕੰਡਰੀ ਹੋ ਗਈਆਂ।
ਹੂੰ ਹੂੰ ਹੂੰ
ਇੱਕ ਤੁਹਾਡੇ ਸ਼ੌਂਕ ਹੁੰਦੇ ਨੇ ਜਿਹੜੇ ਤੁਹਾਡੇ ਚੱਲਦੇ ਨੇ, ਇੱਕ ਤੁਹਾਡਾ ਪੈਸ਼ਨ ਹੁੰਦਾ ਹੈ, ਹੈ ਨਾ?
ਪੈਸ਼ਨ ਹੁੰਦਾ, ਠੀਕ ਹੈ ਜੀ,
ਉਹ ਪੈਸ਼ਨ ਹੁੰਦਾ ਜਨੂਨ। ਤੇ ਜਦੋਂ ਇਹ ਗੱਲ ਜਨੂਨ ਦੀ ਹੱਦ ਤੱਕ ਆ ਗਈ ਤਾਂ ਫਿਰ ਮੈਂ ਇਹਦਾ ਬਹੁਤ ਡਾਟਾ ਕੀਤਾ।
ਜ਼ਰੂਰ, ਠੀਕ ਹੈ।
ਉਦੋਂ ਮੈਨੂੰ ਗੱਲਾਂ ਸੁਣਨ ਦੀ ਨਹੀਂ, ਗੱਲਾਂ ਸਮਝਣ ਦਾ ਮੇਰਾ ਟਾਈਮ ਆ ਗਿਆ।
ਹੂੰ
ਫਿਰ ਮੈਂ ਜਦੋਂ ਵੀ ਪਿੰਡ ਜਾਣਾ, ਕਿਸੇ ਬਜ਼ੁਰਗ ਔਰਤ ਨੂੰ ਮਿਲਣਾ, ਵਿਆਹ ਸ਼ਾਦੀਆਂ ਦੇ ਵਿੱਚ ਜਾਣਾ, ਤਾਂ ਮੈਂ ਇੰਜੋਏ ਘੱਟ ਕਰਨਾ, ਉਹ ਕੀ ਬੋਲਦੀਆਂ ਨੇ, ਉਹ ਕੀ ਕਹਿੰਦੀਆਂ ਨੇ, ਉਹ ਕੀ ਹੈ, ਉਹਦਾ ਕੀ ਮਤਲਬ ਹੈ, ਉਧਰ ਵੱਲ ਨੂੰ ਚਲੀ ਗਈ ਕਿ ਜੇ ਇੱਕ ਬੋਲੀ ਹੈ, ਇੱਕ ਬੋਲੀ ਪਾਈ ਹੈ, ਠੀਕ ਹੈ।
ਤੇ ਫਿਰ ਉਹ ਓਕੇ।
ਉਹ ਤਾਂ ਮੈਂ ਟੀਮਾਂ ਤਿਆਰ ਕਰਦੀ ਸੀਗੀ, ਹਰ ਸਾਲ ਟੀਮ ਤਿਆਰ ਕਰਨੀ, ਤੇ ਉਹ ਉੱਥੇ ਵੀ ਅਸੀਂ ਬੱਚਿਆਂ ਨੂੰ ਦੱਸਦੇ ਸੀਗੇ ਵੀ ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕੀ ਹੈ।
ਹੂੰ ਹੂੰ
ਤਾਂ ਉਹ ਫਿਰ ਮੈਨੂੰ ਐਕਸਪਲੇਨ ਕਰਨਾ, ਮੈਂ ਕਿਹਾ ਮੈਂ ਕਿਤਾਬਾਂ ਲਿਖਾਂ, ਨਿਆਣੇ ਪੜ੍ਹਨਗੇ, ਇਹਦੇ ਵਿੱਚ ਮੈਂ ਸਾਰਾ ਐਕਸਪਲੇਨ ਕਰਾਂ ਕਿ ਇਹ ਗੀਤ ਕੀ ਨੇ, ਇਹ ਬੋਲੀਆਂ ਕੀ ਨੇ, ਇਹ ਨਾਚ ਕੀ ਨੇ, ਇਹਨਾਂ ਦਾ ਪਿਛੋਕੜ ਕੀ ਹੈ।
ਹੂੰ ਅੱਛਾ, ਇਹ ਸਾਰੀਆਂ ਕਿਤਾਬਾਂ ਦੇ ਵਿੱਚ ਜ਼ਿਕਰ ਕੀਤਾ ਤੁਸੀਂ, ਤੇ ਕਿੰਨੀਆਂ ਕੁ ਕਿਤਾਬਾਂ ਜਿਹੜੀਆਂ ਤੁਸੀਂ ਲਿਖੀਆਂ ਨੇ ਉਹ?
ਹਾਂਜੀ, ਕਿਤਾਬਾਂ ਦੇ ਵਿੱਚ ਸਾਰਾ ਜ਼ਿਕਰ ਹੈਗਾ। ਮੈਂ 4 ਕਿਤਾਬਾਂ ਲਿਖੀਆਂ ਨੇ ਤੇ ਹਲੇ ਹੋਰ ਵੀ ਬਹੁਤ ਡਾਟਾ ਹੈਗਾ, ਵਾਹਿਗੁਰੂ ਜੀ ਟਾਈਮ ਦੇਣਗੇ।
ਹੂੰ ਤੇ ਉਹ ਚਾਰ ਕਿਤਾਬਾਂ ਦੇ ਵਿੱਚ ਸਿਰਫ ਪੰਜਾਬੀ ਸੱਭਿਆਚਾਰ ਬਾਰੇ ਜ਼ਿਕਰ ਕੀਤਾ ਗਿਆ?
ਹਾਂ, ਮੇਰਾ ਪੈਸ਼ਨ ਇਸ ਵੇਲੇ ਸਾਰੀਆਂ ਗੱਲਾਂ ਪਿੱਛੇ ਨੇ। ਮੈਂ ਸਿਰਫ ਪੰਜਾਬੀ ਸੱਭਿਆਚਾਰ ਬਾਰੇ, ਲੋਕ ਗੀਤਾਂ ਦੇ ਬਾਰੇ, ਲੋਕ ਬੋਲੀਆਂ ਦੇ ਬਾਰੇ, ਇਹਨਾਂ ਚੀਜ਼ਾਂ ਦੇ ਬਾਰੇ ਹੀ ਲਿਖਦੀ ਹਾਂ। ਇੱਕ ਵਾਰੀ ਮੈਂ ਜ਼ਿਕਰ ਨਹੀਂ ਕਰਦੀ ਹੁੰਦੀ, ਮੈਂ ਕਿਸੇ ਥੋੜ੍ਹੇ ਸੰਕਟ 'ਚ ਸੀਗੀ ਤੇ ਮਤਲਬ ਮੈਂ ਘਰੋਂ ਬਾਹਰ ਨਹੀਂ ਜਾ ਸਕਦੀ ਸੀ। ਮੇਰੀ ਜ਼ਿੰਦਗੀ ਦੇ ਉੱਤੇ ਇਹੋ ਜਿਹਾ ਵੀ ਇੱਕ ਸਮਾਂ ਆਇਆ ਸੀ, ਸਾਡੇ ਘਰ ਦੇ ਵਿੱਚ ਹੀ ਕੋਈ ਇਹੋ ਜਿਹੀ ਗੱਲ ਸੀ। ਤਾਂ ਉਸ ਵੇਲੇ ਵੀ ਮੈਂ ਪੋਇਟਰੀ ਦੀ ਇੱਕ ਕਿਤਾਬ ਲਿਖੀ ਸੀ ਬੈਠ ਕੇ ਕਿ ਉਦੋਂ ਜੋ ਸਾਡੇ ਹਾਲਾਤ ਚੱਲ ਰਹੇ ਸੀਗੇ, ਹਾਂ, ਪਰਿਵਾਰ ਦੇ ਵਿੱਚ ਚੱਲ ਰਹੇ ਸੀ, ਲੋਕ ਸਾਨੂੰ ਕਿੰਨਾ ਕੁ ਕੋਆਪਰੇਟ ਕਰ ਰਹੇ ਸੀ, ਕਿੰਨਾ ਕੁ ਚੀਟ ਕਰ ਰਹੇ ਸੀ, ਜਿਹੜੇ ਕਹਿੰਦੇ ਸੀ ਨਾਲ ਮਰਾਂਗੇ ਉਹ ਕਿੱਧਰ ਭੱਜ ਗਏ, ਕੀ ਹੋ ਗਿਆ।
ਅੱਛਾ, ਜਿਹੜੇ ਜਿਹੜੇ ਪਰਿਵਾਰ ਦੇ ਵਿੱਚ ਹੋਏ ਨੇ। ਹਾਂ ਹਾਂ।
ਇੱਕ ਆ ਗਿਆ ਸੀ ਮੁਸੀਬਤ ਦਾ ਸਮਾਂ। ਸੱਭਿਆਚਾਰ ਬਹੁਤ ਵਿਸ਼ਾਲ ਹੈ, ਮੈਂ ਤਾਂ ਕੁਛ ਨਹੀਂ ਲਿਖਿਆ।
ਅੱਛਾ ਜੀ।
ਮੈਂ ਕਹਿੰਦੀ ਹਾਂ ਭਾਵੇਂ 4 ਜਨਮ ਮੈਂ ਲਿਖਦੀ ਰਵਾਂ, ਸੱਭਿਆਚਾਰ ਦੇ ਵਿੱਚ ਤਾਂ ਬਹੁਤ ਕੁਛ ਹੈ।
ਹਾਂ।
ਸਾਡਾ ਜੀਣਾ ਮਰਨਾ, ਮੇਲੇ ਮਸਾਬੇ, ਖੁਸ਼ੀਆਂ ਗਮੀਆਂ, ਵਿਆਹ ਸ਼ਾਦੀਆਂ, ਸਾਡੇ ਪੰਜਾਬੀ ਸੁਭਾਅ, ਡਿੱਗ ਡਿੱਗ ਕੇ ਕਹਿੰਦੇ ਘੋੜ ਸਵਾਰ ਦੱਬ ਗਏ ਉੱਠ ਗਏ। ਆਹ ਦੁਆਰੇ ਤੇ ਤਾਂ ਬੈਠੇ ਹੈਗੇ ਆ ਆਪਾਂ ਸਾਰੇ, ਤਾਂ ਇਨਵੇਡਰ ਇੱਥੋਂ ਦੀ ਆਏ ਨੇ, ਸਾਨੂੰ ਮਿੱਧ ਮਿੱਧ ਕੇ ਲੰਘ ਗਏ ਅੱਗੇ।
ਹੂੰ
ਉਹ ਜਿਹੜੀਆਂ ਮਰ ਮਰ ਕੇ ਉੱਠੀਆਂ ਕੌਮਾਂ ਨੇ, ਅਣਖਾਂ ਵਾਲੀਆਂ, ਅਣਖ ਪਤਾ ਪੰਜਾਬੀਆਂ ਦੀ ਕਿੱਥੇ ਹੈ ਔਰ ਉਹ ਕੀ ਕੁਛ ਕਰ ਗੁਜ਼ਰੇ ਨੇ।
ਹੂੰ ਸਹੀ ਗੱਲ ਹੈ।
ਕਿਹੜੇ ਸਮਿਆਂ ਤੋਂ ਅਸੀਂ ਲਤਾੜੇ ਵੀ ਜਾ ਰਹੇ ਹਾਂ ਤੇ ਅਸੀਂ ਲੇਤੜ ਵੀ ਨਹੀਂ ਰਹੇ, ਸਾਨੂੰ ਕੋਈ ਮਾਰ ਵੀ ਨਹੀਂ ਸਕਿਆ, ਹੈ ਨਾ।
ਹੂੰ
ਉਹ ਜਿਹੜੀਆਂ ਉਹ ਕਹਾਣੀਆਂ ਨੇ, ਬਹੁਤ ਲੰਬੀਆਂ ਕਹਾਣੀਆਂ ਨੇ, ਉਹਨਾਂ ਲਈ ਜਿੰਨਾ ਮਰਜ਼ੀ ਬੋਲੋ, ਜਿੰਨਾ ਕਰੋ, ਕਿਤਾਬਾਂ ਬਹੁਤ ਲਿਖੀਆਂ ਜਾ ਸਕੀਆਂ ਨੇ। ਮੈਨੂੰ ਮਾਣ ਹੈ ਮੇਰੇ ਵਿਰਸੇ ਦੇ ਉੱਤੇ, ਇੰਨਾ ਵਿਸ਼ਾਲ ਵਿਰਸਾ, ਮੈਂ ਕਹਿੰਦੀ ਹੁੰਦੀ ਹਾਂ ਖੂਹ ਤੋਂ ਲੈ ਕੇ ਅਸਮਾਨ ਤੱਕ ਮੇਰਾ ਵਿਰਸਾ, ਆਈ ਲਵ ਇਟ.
ਹੂੰ ਬਿਲਕੁਲ। ਦੋ ਦੋ ਪੰਜਾਬ ਦੇ ਸੱਭਿਆਚਾਰ ਬਾਰੇ ਕੋਈ ਲਾਈਨਾਂ ਹੋਣ ਜਿਹੜੀਆਂ ਖਾਸ ਤੌਰ ਤੇ ਤੁਹਾਨੂੰ ਜਿਹੜਾ ਮਨ ਨੂੰ ਛੂੰਦੀਆਂ ਤੇ ਲੋਕ ਵੀ ਜਿਹੜਾ ਉਹ ਚਾਰਨ ਵਾਕਈ ਜਿਹੜਾ ਤੁਸੀਂ ਜਿਹੜੀਆਂ ਲੋਕਾਂ ਨੂੰ ਗਾਈਆਂ ਹੋਣ, ਕੋਈ ਦੋ ਲਾਈਨਾਂ।
ਦੇਖੋ, ਮੈਂ ਇੱਕ ਤੁਹਾਨੂੰ ਪਹਿਲਾਂ ਦੱਸਾਂ, ਜਿਹੜੀਆਂ ਔਰਤਾਂ ਨੇ ਇਹ ਲਿਖਿਆ, ਲਿਖਿਆ ਨਹੀਂ ਉਹਨਾਂ ਨੇ, ਉਹਨਾਂ ਨੇ ਬਣਾਇਆ।
ਹਾਂ ਜੀ।
ਉਹਨਾਂ ਨੇ ਆਪਣੀਆਂ ਭਾਵਨਾਵਾਂ ਦੇ ਵਿੱਚੋਂ, ਜਦੋਂ ਉਹ ਕਦੇ ਖੁਸ਼ ਹੋ ਗਈਆਂ ਉਹਨਾਂ ਨੇ ਖੁਸ਼ੀ ਦਾ ਗਾਤਾ, ਜਦੋਂ ਹਰਟ ਹੋ ਗਈਆਂ ਉਹਨਾਂ ਨੇ ਹਰਟ ਹੋ ਗਈਆਂ, ਜਿਹੜੀ ਦੁਖੀ ਹੋ ਗਈਆਂ ਉਹਨਾਂ ਨੇ ਉਹ ਗਾਤਾ, ਬਾਹਰ ਚਲੇ ਗਏ ਉਹਨਾਂ ਦੇ ਬੰਦੇ ਉਹਨਾਂ ਕਲੀਆਂ ਨੂੰ ਛੱਡ ਕੇ ਉਹਨਾਂ ਨੇ ਵਿਰਾਗ ਗਾਤਾ। ਮਤਲਬ ਜੋ ਜੋ ਉਹਨਾਂ ਨੂੰ ਫੀਲਿੰਗਸ ਆਉਂਦੀਆਂ ਰਹੀਆਂ, ਉਹਨਾਂ ਨੂੰ ਘਰ ਦੇ ਵਿੱਚ ਬੰਦੇ ਚਲੇ ਜਾਂਦੇ ਸੀਗੇ, ਬਾਹਰਲੇ ਲੋਕ, ਘਰ ਦੇ ਲੋਕ, ਉਸ ਸਮੇਂ ਦੀ ਔਰਤ ਦਾ ਤੁਹਾਨੂੰ ਪਤਾ ਹੈ, ਉਹਨਾਂ ਨੂੰ ਲਤਾੜਦੇ ਸੀਗੇ, ਮਜਬੂਰ ਕਰਦੇ ਸੀਗੇ, ਉਹਨਾਂ ਨੂੰ ਸਾਬਤ ਸਬੂਤ ਰਹਿਣ ਦੇ ਲਈ ਵਿਚਾਰੀਆਂ ਨੂੰ ਬਹੁਤ ਕੁਝ ਕਰਨਾ ਪੈਂਦਾ ਸੀ।
ਹੂੰ
ਉਹ ਸਾਰਾ ਕੁਝ ਉਹਨਾਂ ਨੇ ਗੀਤਾਂ 'ਚ ਪਰੋਇਆ, ਗੀਤਾਂ ਦੇ ਵਿੱਚ ਉਹਨਾਂ ਨੇ ਲਿਖਿਆ।
ਹੂੰ
ਔਰ ਫਿਰ ਇਹ ਤਾਂ ਕਦੇ ਬਹੁਤ ਖੁੱਲ੍ਹੀ ਗੱਲ ਹੈਗੀ ਕਿ ਬੋਲੀਆਂ ਤੇ ਗੀਤਾਂ ਦਾ ਜ਼ਿਕਰ ਕਰੋ, ਬਹੁਤ ਲੰਬਾ ਕਿੱਸਾ ਹੈਗਾ ਇਹ, ਕਿਵੇਂ ਬਣ ਗਈਆਂ, ਕਿਵੇਂ ਆ ਗਈਆਂ।
ਹੂੰ
ਕੰਪੋਜੀਸ਼ਨਸ ਆਪ ਬਣਾਉਂਦੀਆਂ ਸੀਗੀਆਂ, ਕਿਵੇਂ ਬਣਾ ਲੈਂਦੀਆਂ ਸੀ ਕੰਪੋਜੀਸ਼ਨਾਂ? ਜੇ ਖੁਸ਼ੀ ਹੈ ਤਾਂ ਉਹਨੂੰ ਖੁਸ਼ੀ ਵਾਂਗੂ ਗਾ ਲਿਆ, ਜੇ ਉਦਾਸੀ ਹੈ ਤਾਂ ਉਹਦੇ 'ਚ ਹੂਕ, ਹੇਕ, ਅੰਦਰਲਾ ਦਰਦ, ਵੈਣ ਤੱਕ ਜਿਹੜੀ ਆ ਉਹ ਕਲਾ ਸੀਗੀ।
ਹੂੰ ਤਾਂ ਉਹਨਾਂ
ਮਰੇ ਬੰਦੇ ਦੇ ਐਸੇ ਵੈਣ ਪਾਉਂਦੀਆਂ ਸੀਗੀਆਂ, ਕੰਧਾਂ ਨੂੰ ਰੋਣ ਲਾ ਦਿੰਦੀਆਂ ਸੀ। ਸੋ ਇਸ ਕਰਕੇ ਸਾਰੀ ਪੰਜਾਬੀ ਔਰਤ ਜਿਹੜੀ ਹੈਗੀ ਹੈ, ਹਾਂ ਮੈਂ ਤੁਹਾਨੂੰ ਦੱਸ ਦਿੰਨੀ ਆ, ਇੱਕ ਔਰਤ ਹੈ, ਉਹਦਾ ਜਿਹੜਾ ਪਤੀ ਹੈਗਾ ਉਹਨੂੰ ਛੱਡ ਕੇ ਤੁਰ ਗਿਆ ਬਾਹਰ ਨੂੰ, ਠੀਕ ਹੈ, ਤੇ ਪੰਜਾਬਣ ਔਰਤ ਜਿਹੜੀ ਹੈ ਉਹਨੂੰ ਗੁੜਤੀ 'ਚ ਮਾਂ ਇਹ ਕਹਿੰਦੀ ਹੈ ਵੀ ਤੇਰਾ ਪਤੀ ਤੇਰਾ ਪਰਮੇਸ਼ਰ ਹੈ, ਉਹ ਪਰਮੇਸ਼ਰ ਬਣ ਕੇ ਰਹਿੰਦਾ ਕਿ ਨਹੀਂ ਰਹਿੰਦਾ, ਹੈ ਨਾ, ਉਹ ਬਾਕੀ ਦੀ ਗੱਲ ਹੈ।
ਹੂੰ
ਉਹ ਕਹਿੰਦੀ ਹੈ, ਮੈਂ ਤੁਹਾਨੂੰ ਸੁਣਾ ਦਿੰਦੀ ਦੋ ਲਾਈਨਾਂ। ਇੱਕ ਮੈਂ ਨੀ ਸੁੰਨੀ, ਦੂਜਾ ਦੇਸ ਸੁੰਨਾ, ਤੀਜਾ ਮਹਿਲ ਸੁੰਨਾ, ਚੌਥੀ ਸੇਜ ਸੁੰਨੀ, ਅੱਖੀਆਂ ਡੁੱਲ ਡੁੱਲ ਪੈਣ ਨੀ ਮਾਏ, ਨੀ ਮੈਥੋਂ ਜਰਿਆ ਨਾ ਜਾਵੇ। ਉਹ ਤੁਸੀਂ ਇਹਨੂੰ ਪੁੱਛੋ ਸਹੀਓ, ਨੀ ਰੁੱਸਿਆ ਮਾਹੀ ਆਕਾਸ਼ ਤੋਂ ਫਿਰੇ।
ਵਾਹ ਜੀ ਵਾਹ, Prabhsharan Kaur Sidhu ਜੀ, ਬਹੁਤ ਵੱਡਾ ਖਜ਼ਾਨਾ, ਅਜੇ ਖਜ਼ਾਨਾ ਮੁੱਕਿਆ ਨਹੀਂ, ਆਪਾਂ ਹੋਰ ਗੱਲਾਂ ਬਾਤਾਂ ਕਰਾਂਗੇ। ਮਿਲਦੇ ਹਾਂ ਅਗਲੇ ਐਪੀਸੋਡ ਵਿੱਚ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
Jee Aayan Nu.
Jee Aayan Nu.
Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ। ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
Scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, find authentic Indian cuisine or scan QR code to contact us. Pizza Twist, taste with twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.